ਸਾਨੂੰ ਗੱਲ ਕਰਨ ਲੱਗੇ ਆਪ ਨੂੰ ਬਹੁਤ ਦੁੱਖ ਹੋ ਰਿਹਾ। ਇੱਕ ਸਾਡੇ ਇੱਥੇ ਪ੍ਰਵਾਸੀ ਰਹਿੰਦਾ ਮੇਰਾ ਪੱਚੀ ਤੀਹ ਸਾਲ ਤੋਂ, ਉਹਦੇ ਵੱਲੋਂ ਇੱਕ ਅੱਠ ਨੌਂ ਸਾਲ ਦੀ ਬੱਚੀ ਨੂੰ ਕਮਰੇ ਵਿੱਚ ਲਿਜਾ ਕੇ, ਜਾਣੀ ਬਦਫੈਲੀ ਵੀ ਕਹਿ ਸਕਦੇ ਆ, ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਮੇਰੇ ਵਰਗੇ ਨੇ ਦਾੜੀ ਕੱਟੀ ਹੋਆ, ਉਹ ਸਿੰਘ ਬਣਿਓ, ਠੀਕ ਆ। ਸਿੰਘ ਉਦਾਂ ਨਹੀਂ ਵੀ ਉਹਨੇ ਅੰਮ੍ਰਿਤ ਛਕ ਲਿਆ। ਜੇ ਤੁਸੀਂ ਇਸ ਬੰਦੇ ਦੀ ਗੱਲ ਸੋਚੋ ਨਾ, ਉਹ ਬੰਦੇ ਨੂੰ ਦੇਖੋਗੇ ਤੁਸੀਂ ਫੋਟੋ, ਉਹ ਸਰਦਾਰ ਬਣਿਆ। ਸਰਦਾਰ ਚਲੋ ਬਣਨਾ ਮਾੜੀ ਗੱਲ ਨਹੀਂਗੀ, ਪਰ ਅਸੀਂ ਜਿਹੜੇ ਸਰਦਾਰ ਉਹ ਐਦਾਂ ਹੋ ਗਏ, ਇਹ ਬਣ ਗਿਆ ਸਰਦਾਰ। ਜਦੋਂ ਹੁਣ ਉਹਦੀ ਟੀਵੀ ਤੇ ਜਾਂ ਕਿਤੇ ਨਿਊਜ਼ਪੇਪਰ 'ਚ ਉਹਦੀ ਫੋਟੋ ਆਉਣੀ ਆ, ਕਿਸੇ ਨੇ ਇਹ ਤਾਂ ਨਹੀਂ ਕਹਿਣਾ ਪ੍ਰਵਾਸੀ ਆ, ਅਗਲੇ ਕਹਿਣਾ ਸਰਦਾਰ ਨੇ ਇਹ ਕੰਮ ਕੀਤਾ।
ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ, ਪਿੰਡ ਦੇ ਵਿੱਚ ਕੋਈ ਵੀ ਭਈਆ ਨਹੀਂ ਰਹਿਣਾ ਚਾਹੀਦਾ। ਇਹ ਭਲਕੇ ਸਾਡੇ ਬੱਚੇ ਤੁਰੇ ਫਿਰਦੇ ਰਾਤ ਨੂੰ ਇਹ ਨੌ ਨੌ ਦਸ ਦਸ ਵਜੇ ਤੱਕ। ਜਿਸ ਬੰਦੇ ਨੇ ਇਹਨਾਂ ਘਿਨਾਉਣੀ ਹਰਕਤ ਕੀਤੀ ਆ, ਇਹਨੇ ਛੇ ਮਹੀਨੇ ਪਹਿਲਾਂ ਮੰਡੀ 'ਚ ਵੀ ਇਹ ਕੀਤੀ ਸੀ।
ਹੁਸ਼ਿਆਰਪੁਰ ਤੋਂ ਬਾਅਦ ਜਲੰਧਰ 'ਚ ਇਹ ਘਟਨਾ ਵਾਪਰਨੀ, ਫਿਰ ਤੁਹਾਨੂੰ ਕੀ ਲੱਗਦਾ ਹੈ ਕਮੀਆਂ ਕਿੱਥੇ ਨੇ, ਕਿਹਨਾਂ ਲੋਕਾਂ ਦੇ ਵਿੱਚ ਕਮੀਆਂ ਨੇ, ਜਾਂ ਇਹਨਾਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਜਿਹੜੇ ਦਰਿੰਦੇ ਲੋਕ ਨੇ?
ਅਸੀਂ ਦੇਖੋ ਪਿੰਡ ਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਰਾ ਨਗਰ ਖੜਾ। ਅਸੀਂ ਇਹਨਾਂ ਨੂੰ ਪਹਿਲੀ ਗੱਲ ਤਾਂ ਕੋਈ ਵੋਟ ਨਹੀਂ ਬਣਾਉਣੀ ਪਿੰਡ ਦੇ ਵਿੱਚ, ਨਾ ਇਹਨਾਂ ਨੂੰ ਕਿਸੇ ਨੇ ਕਿਰਾਏ ਤੇ ਘਰ ਦੇਣਾ, ਨਾ ਇਹਨਾਂ ਨੂੰ ਕੋਈ ਥਾਂ ਦੇਣਾ। ਜਿਹੜਾ ਦਊਗਾ ਫਿਰ ਅਸੀਂ ਉਹਨਾਂ ਉਹਨਾਂ ਬੰਦਿਆਂ ਦਾ ਸਮਾਜਿਕ ਬਾਈਕਾਟ ਕਰਾਂਗੇ। ਤਾਂ ਪੰਚਾਇਤ ਆਪਣੀ ਕਦੋਂ ਬਣੀ ਆ? ਦਸੰਬਰ 'ਚ ਬਣੀ ਆ। ਉਹ ਤੋਂ ਬਾਅਦ ਜੇ ਕੋਈ ਪ੍ਰਵਾਸੀ ਦਾ ਇੱਕ ਵੀ ਆਧਾਰ ਕਾਰਡ ਬਣਿਆ ਜਾਂ ਵੋਟ ਬਣੀ ਆ, ਤੁਸੀਂ ਸਾਨੂੰ ਪੁੱਛ ਲਿਓ ਆਣ ਕੇ।
ਸਰਪੰਚ ਸਾਹਿਬ, ਵੋਟਾਂ ਨਹੀਂ ਲੈਣੀਆਂ ਪ੍ਰਵਾਸੀਆਂ ਦੀਆਂ ਤੁਸੀਂ?
ਨਹੀਂ, ਵੋਟਾਂ ਇਦਾਂ ਦੇ ਕੰਮਾਂ ਨੂੰ ਕੀ ਕਾਹਦੀਆਂ ਲੈਣੀਆਂ ਜੀ।
ਜਿਸ ਵਿਅਕਤੀ ਨੇ ਇਸ ਦਰਿੰਦਗੀ ਨੂੰ ਅੰਜਾਮ ਦਿੱਤਾ, ਇਸ ਘਟਨਾ ਨੂੰ ਅੰਜਾਮ ਦਿੱਤਾ, ਰਹਿਣ ਸਹਿਣ ਜਾਂ ਪਿੰਡ ਦੇ ਵਿੱਚ ਵਿਹਾਰ ਕਿਹੋ ਜਿਹਾ ਸੀ ਜੀ ਉਹਦਾ?
ਯਾਰ ਇਸ ਤਰ੍ਹਾਂ ਸੀ, ਜਦੋਂ ਤਾਂ ਇਹ ਆਉਂਦੇ ਆ ਬਿਹਾਰ ਬਹੁਤ ਵਧੀਆ ਸੀ ਉਹਦਾ, ਕਾਫੀ ਸਾਲ ਰਿਹਾ ਉਹ ਸਾਡੇ ਕੋਲ ਤੇ ਹਲਵਾਈ ਦਾ ਕੰਮ ਕਰਦਾ ਹੈ, ਕਾਫੀ ਚਿਰ ਦਾ ਇੱਥੇ ਆਪਣੇ ਮੰਡੀ 'ਚ ਵੀ ਆ, ਸਾਰਿਆਂ ਦੇ ਨਾਲ ਉਹਦਾ ਚੰਗਾ ਆ। ਪਰ ਗੱਲ ਇਹ ਹੈ ਕਿ ਜਿੱਦਾਂ ਉਹ ਆਪਣੇ ਨਸ਼ੇ ਦੇ ਵਿੱਚ ਜਾਂ ਜੋ ਵੀ ਆ, ਉਹਦਾ ਪਹਿਲਾਂ ਵੀ ਇੱਦਾਂ ਪਤਾ ਲੱਗਾ ਸੀਗਾ ਵੀ ਇਸ ਤਰ੍ਹਾਂ ਉਹਨੇ ਕੀਤਾ ਸੀ, ਉਦੋਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਆਪਾਂ ਬੜਾਵਾ ਦਿੱਤਾ ਉਹਨੂੰ, ਉਦੋਂ ਹੀ ਉਹਨੂੰ ਉੱਤੇ ਕਾਰਵਾਈ ਹੋਈ ਹੁੰਦੀ, ਗਾਂਹ ਆਪਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ ਹਨਾ। ਗਾਂਹ ਵੀ ਆਪਾਂ ਇਹਨਾਂ ਦੀਆਂ ਕਮਜ਼ੋਰੀਆਂ ਨਾ ਬਣਾਈਏ ਇਹਨਾਂ ਨੂੰ ਆਪਣੀਆਂ, ਵੀ ਇਹ ਸਾਡੀ ਕਮਜ਼ੋਰੀ ਬਣ ਚੁੱਕੇ ਆ, ਵੀ ਜੇ ਇਹ ਹਟ ਨਾ ਜਾਣ, ਇਹ ਚੱਲ ਨਾ ਜਾਣ, ਅਸੀਂ ਕੰਮ ਕਿੱਦਾਂ ਕਰਾਂਗੇ। ਇਹ ਚੀਜ਼ਾਂ ਤੇ ਨਾ ਆਪਾਂ ਚੱਲੀਏ, ਸੱਚ ਨੂੰ ਸੱਚ ਕਹੀਏ, ਸਹੀ ਨੂੰ ਸਹੀ ਕਹੀਏ ਔਰ ਸੱਚ ਦੇ ਨਾਲ ਚੱਲੀਏ।
ਬਜ਼ੁਰਗੋ, ਪੱਟ ਤੇ ਥਾਪੀ ਮਾਰਨ ਵਾਲੇ ਪ੍ਰਵਾਸੀਆਂ ਨੂੰ ਕੀ ਕਹੋਗੇ ਜੀ?
ਉਹ ਤਾਂ ਥਾਪੀ ਦਾ ਮੈਂ ਇਕੱਲਾ ਹੀ ਲਾ ਦੂੰਗਾ ਸਾਰਿਆਂ ਦੀਆਂ, ਮੈਂ ਦੋ ਸੌ ਚੋਂ ਕਹਿੰਦਾ ਇਕੱਲਾ ਹੀ ਬਹੁਤ ਆ।
ਕਹਿੰਦੇ ਲਲਕਾਰਦੇ ਆ ਪੰਜਾਬੀਆਂ ਨੂੰ ਪੱਟ ਤੇ ਥਾਪੀਆਂ ਮਾਰ ਮਾਰ ਕੇ।
ਸਾਡੇ ਮੋਹਰ 'ਚ ਨਹੀਂ ਕੋਈ ਲਲਕਾਰ ਕੇ ਲੰਘ ਸਕਦਾ, ਇਹ ਐਵੇਂ ਲੋਕਾਂ ਦੀਆਂ ਗੱਲਾਂ ਆ। ਮੈਂ ਤਾਂ ਅੱਜ ਤੱਕ ਪਿੰਡ 'ਚ ਦੇਖਿਆ ਨਹੀਂ ਵੀ ਜਿਹੜਾ ਸਾਹਿਬ ਭਈਆ ਵੀ ਸਾਡੇ ਮੋਹਰ 'ਚ ਟੱਪ ਜਾਵੇ, ਫਿਰ ਤਾਂ ਸਾਡੀ ਕੀ ਜਾਨ ਰਹੀ, ਫਿਰ ਸਾਡਾ ਤਾਂ ਫਿਰ ਕੁਛ ਨਾ ਰਹੇ, ਸਾਡੇ ਮੂਹਰੇ ਲਲਕਾਰਾ ਮਾਰ ਕੇ ਲੰਘ ਗਿਆ, ਫਿਰ ਸਾਡਾ ਤਾਂ ਇੱਥੇ ਵੀ ਜੀਣਾ ਹਰਾਮ ਆ। ਫਿਰ ਤਾਂ ਸਿੱਖ ਇੱਕ ਇਦਾਂ ਦੀ ਕੌਮ ਆ, ਦਸਵੇਂ ਪਾਤਸ਼ਾਹ ਨਾਲ ਸਵਾ ਲੱਖ ਨਾਲ ਇੱਕ ਲੜਾਤਾ ਦਾ। ਇਹ ਤਾਂ ਸਾਡੇ ਮੂਹਰੇ ਸਾਲੀ ਚਿੜੀਆਂ ਬਿੱਲੀਆਂ ਕੀ ਆ ਸਾਡੇ ਮੂਹਰੇ, ਇਹ ਤਾਂ ਜੰਮੇ ਵੀ ਨਹੀਂ ਅਜੇ, ਅਜੇ ਗਿੱਲੇ ਹੀ ਆ। ਇਹ ਨਾ ਤੁਸੀਂ ਡਰੋ, ਨਾ ਸਾਡਾ ਪਿੰਡ ਡਰਨੇ ਵਾਲਾ। ਅਸੀਂ ਮਾੜੇ ਬੰਦੇ ਜਿਹੜੇ ਆ ਉਹ ਅਸੀਂ ਪਿੰਡ 'ਚ ਨਹੀਂ ਰਹਿਣ ਦੇਣੇ।
ਪ੍ਰਵਾਸੀਆਂ ਦੀਆਂ ਕਰਤੂਤਾਂ ਨੂੰ ਲੈ ਕੇ ਹਰ ਪਾਸੇ ਚਰਚਾ ਛਿੜੀ ਹੋਈ ਹੈ। ਪੰਜਾਬ ਦੇ ਹਰ ਪਿੰਡ ਦੇ ਵਿੱਚ ਪ੍ਰਵਾਸੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਹੁਸ਼ਿਆਰਪੁਰ ਵਾਲਾ ਮਸਲਾ ਹਲੇ ਠੰਡਾ ਨਹੀਂ ਪਿਆ, ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਵੀ ਇੱਕ ਪ੍ਰਵਾਸੀ ਵੱਲੋਂ ਕਰਤੂਤ ਕੀਤੀ ਗਈ ਹੈ। ਤਾਂ ਕੁੱਕੜ ਪਿੰਡ ਦੇ ਵਸਨੀਕ ਸਾਡੇ ਨਾਲ ਨੇ, ਬਾਈ ਸੁਖਵੀਰ ਸਿੰਘ ਹੁਣੀ ਇੱਥੇ ਪਹੁੰਚੇ ਨੇ। ਸੁਖਵੀਰ ਸਿੰਘ ਜੀ, ਤੁਹਾਡੇ ਪਿੰਡ ਵਿੱਚ ਪ੍ਰਵਾਸੀ ਨੇ ਕੀ ਕਰਤੂਤ ਕਰ ਦਿੱਤੀ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਸਾਨੂੰ ਗੱਲ ਕਰਨ ਲੱਗੇ ਆਪ ਨੂੰ ਬਹੁਤ ਦੁੱਖ ਹੋ ਰਿਹਾ। ਇੱਕ ਸਾਡੇ ਇੱਥੇ ਪ੍ਰਵਾਸੀ ਰਹਿੰਦਾ ਮੇਰਾ ਪੱਚੀ ਤੀਹ ਸਾਲ ਤੋਂ, ਉਹਦੇ ਵੱਲੋਂ ਇੱਕ ਅੱਠ ਨੌਂ ਸਾਲ ਦੀ ਬੱਚੀ ਨੂੰ ਕਮਰੇ ਵਿੱਚ ਲਿਜਾ ਕੇ, ਜਾਣੀ ਬਦਫੈਲੀ ਵੀ ਕਹਿ ਸਕਦੇ ਆ, ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਉਹਨੂੰ ਸਾਡੇ ਸਾਰੇ ਨਗਰ ਦੀ ਪੰਚਾਇਤ, ਸਾਰੇ ਨਗਰ ਨੂੰ, ਕਿਉਂਕਿ ਦੇਖੋ ਗੱਲ ਇਹ ਨਹੀਂ ਹੈ ਵੀ ਪ੍ਰਵਾਸੀਆਂ ਦੀ ਗੱਲ, ਬੇਟੀ ਚਾਹੇ ਪ੍ਰਵਾਸੀ ਦੀ ਆ ਚਾਹੇ ਸਾਡੇ ਪੰਜਾਬੀ ਦੀ ਆ, ਮਸਲਾ ਇਹ ਨਹੀਂ। ਪਰ ਅਸੀਂ ਪਹਿਲ ਦੇ ਕਿਉਂਕਿ ਕਿਉਂਕਿ ਅਸੀਂ ਸਾਡੇ ਜੇ ਉਹਨਾਂ ਦੀ ਬੱਚੀ ਨਾਲ ਹੋਈ ਆ ਤੇ ਕੱਲ੍ਹ ਨੂੰ ਸਾਡੇ ਬੱਚਿਆਂ ਤੇ ਵੀ ਅਸਰ ਪੈ ਸਕਦਾ। ਪਰ ਮਸਲਾ ਇਹ ਵੀ ਇਹਨੂੰ ਆਪਾਂ ਆਉਣ ਵਾਲੇ ਸਮੇਂ 'ਚ ਰੋਕਣਾ ਕਿੱਦਾਂ ਜੀ, ਕਿਉਂਕਿ ਇਹਨਾਂ ਦਾ ਦੇਖੋ ਪ੍ਰਵਾਸੀਆਂ ਦੇ ਖਿਲਾਫ ਨਹੀਂ, ਪਰ ਮਸਲਾ ਇਹ ਵੀ ਪ੍ਰਵਾਸੀਆਂ ਤੇ ਕੁਛ ਨਾ ਕੁਛ ਤਾਂ ਰੋਕ ਲਾਉਣੀ ਪਊਗੀ। ਜਿੱਦਾਂ ਪਿੰਡਾਂ ਦੇ ਵਿੱਚ ਹੁਣ ਸਾਡੇ ਨਾ ਪਿੱਛੇ ਰੈਲੀ ਹੋਈ ਆ ਤੇ ਸਾਨੂੰ ਕਿਸਾਨ ਆਗੂ ਮਿਲੇ, ਕਹਿੰਦੇ ਤੁਹਾਡੇ ਹਰ ਹਰ ਘਰ ਦੇ ਵਿੱਚ ਪ੍ਰਵਾਸੀ ਰਹਿ ਰਿਹਾ। ਮਸਲਾ ਉਹ ਸਾਡੇ ਇਹ ਇੱਕ ਬਹੁਤ ਵੱਡੀ ਚੋਟ ਆ, ਕਮਜ਼ੋਰੀ ਆ ਸਾਡੀ।
ਕਮਜ਼ੋਰੀ ਆ ਪੰਜਾਬੀਆਂ ਦੀ, ਹੈ ਨਾ ਜੀ?
ਸਾਨੂੰ ਜਾਣੀ ਜਦੋਂ ਉਹਨੇ ਗੱਲ ਕਹੀ ਸਾਨੂੰ ਬੜਾ ਮਹਿਸੂਸ ਹੋਇਆ ਹੋਰ ਤਰ੍ਹਾਂ, ਪਰ ਮਸਲਾ ਇਹ ਨਹੀਂ, ਅਸੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਠੀਕ ਆ, ਤੁਸੀਂ ਕੰਮਕਾਰ ਕਰਾਉਣੇ ਆ ਘਰਾਂ ਦੇ ਵਿੱਚ, ਜੇ ਬੰਦੇ ਕੋਈ ਰੱਖਣੇ ਆ ਤੇ ਬੰਦੇ ਸਾਡੇ ਪਿੰਡਾਂ ਦੇ ਵਿੱਚ ਇਦਾਂ ਦੇ ਬੰਦੇ ਬਹੁਤ ਹੈਗੇ ਆ ਵਿਚਾਰੇ ਜਿਨ੍ਹਾਂ ਨੂੰ ਰਹਿਣ ਨੂੰ ਮਕਾਨ ਨਹੀਂ, ਉਹਨਾਂ ਨੂੰ ਦਿਓ। ਮਸਲਾ ਇਹ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖੋ ਪਿੰਡ ਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਰਾ ਨਗਰ ਖੜਾ, ਅਸੀਂ ਇਹਨਾਂ ਨੂੰ ਪਹਿਲੀ ਗੱਲ ਤਾਂ ਕੋਈ ਵੋਟ ਨਹੀਂ ਬਣਾਉਣੀ ਪਿੰਡ ਦੇ ਵਿੱਚ, ਨਾ ਇਹਨਾਂ ਨੂੰ ਕਿਸੇ ਨੇ ਕਿਰਾਏ ਤੇ ਘਰ ਦੇਣਾ, ਨਾ ਇਹਨਾਂ ਨੂੰ ਕੋਈ ਥਾਂ ਦੇਣਾ। ਜਿਹੜਾ ਦਊਗਾ ਫਿਰ ਅਸੀਂ ਉਹਨਾਂ ਉਹਨਾਂ ਬੰਦਿਆਂ ਦਾ ਸਮਾਜਿਕ ਬਾਈਕਾਟ ਕਰਾਂਗੇ। ਸਿੱਧੀ ਗੱਲ ਹੈ ਜੀ, ਕਿਉਂਕਿ ਅਸੀਂ ਬੱਚੇ ਬਚਾਉਣੇ, ਕਿਉਂਕਿ ਲੜਾਈ ਅਸੀਂ ਅੱਜ ਜੇ ਲੜਾਂਗੇ ਤਾਂ ਸਾਡੇ ਇੱਕ ਇੱਕ ਬੱਚਾ ਰੋਡ ਦੇ ਉੱਤੇ ਕੋਈ ਤੁਸੀਂ ਦੇਖ ਸਕਦੇ ਹੋ ਹੁਣ ਮਾਹੌਲ ਪਿੰਡਾਂ ਦੇ ਵਿੱਚ ਕੀ ਆ, ਕੋਈ ਆਪਣਾ ਕੋਈ ਦੀਦਾ ਬੰਦਾ। ਮਸਲਾ ਕੀ ਆ ਵੀ ਗਿਣਤੀ ਇਹਨਾਂ ਦੀ ਵੱਧ ਰਹੀ ਆ, ਵੱਧ ਕਾਹਤੇ ਰਹੀ ਆ, ਉਹ ਚ ਸਾਡੇ ਵੀ ਕਾਰਨ ਆ। ਪਿਛਲੇ ਸਮਾਂ ਇਹਨਾਂ ਦੇ ਧੜਾ ਧੜ ਵੋਟਾਂ ਬਣਾਈਆਂ, ਇਹਨਾਂ ਨੂੰ ਅਸੀਂ ਘਰ ਦਿੱਤੇ, ਮਕਾਨ ਦਿੱਤੇ, ਸਾਰੀਆਂ ਸਹੂਲਤਾਂ ਦਿੱਤੀਆਂ ਤੇ ਉਹ ਸਾਡੀ ਗੱਲ ਹੁਣ ਸਾਡੇ ਵੱਲੋਂ ਆ ਰਹੀ ਆ। ਪਰ ਹੁਣ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕੇ ਨੂੰ, ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਇੱਥੇ ਸਾਰਿਆਂ ਨੂੰ ਸੋਚ ਸਮਝ ਕੇ ਕੋਈ ਵੱਡਾ ਮਤਲਬ ਸੋਚ ਵਿਚਾਰ ਕਰਨੀ ਚਾਹੀਦੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਬਹੁਤ ਵੱਡੀ ਘਾਤਕ ਗੱਲ ਹੋਊਗੀ। ਹਾਂਜੀ।
ਬਿਲਕੁਲ। ਤਾਂ ਬਜ਼ੁਰਗੋ, ਇੱਜ਼ਤਾਂ ਦੇ ਰਾਖੇ ਖਵਾਉਣ ਵਾਲੇ ਪੰਜਾਬੀਆਂ ਦੀ ਧਰਤੀ ਤੇ ਅਜਿਹੀਆਂ ਘਟਨਾਵਾਂ ਹੋਣੀਆਂ, ਫਿਰ ਪੰਜਾਬੀ ਕੀ ਸੋਚਦੇ ਆ ਜੀ?
ਪੰਜਾਬੀ ਤਾਂ ਪਹਿਲਾਂ ਇਹਨਾਂ ਨੇ ਸੋਚਦੇ ਚੱਲ ਗਰੀਬ ਬੰਦੇ ਆ ਕੁਛ ਕਰੀਏ, ਪਰ ਇਹੀ ਸਾਡੇ ਰੱਖਣ ਦੇ ਵਿੱਚ ਸਾਡੇ ਸਿਰਾਂ ਨੂੰ ਆਉਂਦੀ ਆ। ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ, ਪਿੰਡ ਦੇ ਵਿੱਚ ਕੋਈ ਵੀ ਭਈਆ ਨਹੀਂ ਰਹਿਣਾ ਚਾਹੀਦਾ, ਕੋਈ ਵੀ। ਇਹ ਭਲਕੇ ਸਾਡੇ ਬੱਚੇ ਤੁਰੇ ਫਿਰਦੇ ਰਾਤ ਨੂੰ ਇਹ ਨੌ ਨੌ ਦਸ ਦਸ ਵਜੇ ਤੱਕ। ਜਿਸ ਬੰਦੇ ਨੇ ਇਹਨਾਂ ਘਿਨਾਉਣੀ ਹਰਕਤ ਕੀਤੀ ਆ, ਇਹਨੇ ਛੇ ਮਹੀਨੇ ਪਹਿਲਾਂ ਮੰਡੀ 'ਚ ਵੀ ਇਹ ਕੀਤੀ ਸੀ, ਜਿਹਦਾ ਸਾਨੂੰ ਹੁਣ ਪਤਾ ਲੱਗਾ, ਉਹ ਵੀ ਇਹਨੇ ਦਬਾ ਦਿੱਤੀ ਸੀ ਗੱਲ। ਗੱਲ ਆ ਵੀ ਦਬ ਜਾਣੀ ਸੀ ਅਗਰ ਜੇ ਇਦਾਂ ਦੇ ਆਪਣੇ ਮੁੰਡੇ ਨਾ ਹੁੰਦੇ। ਇਸ ਕੁੜੀ ਦੀ ਇੱਜ਼ਤ ਬਚਾਈ ਆ, ਉਹਨਾਂ ਦੀ ਰਾਖੀ ਕੀਤੀ ਆ, ਪਰ ਇਸ ਬੰਦੇ ਨੇ ਜੋ ਕੀਤੀ ਬਹੁਤ ਮੰਦਭਾਗੀ ਕੀਤੀ ਆ। ਇਸ ਬੰਦੇ ਨੂੰ ਸਰਕਾਰ ਨੂੰ ਬਖਸ਼ਣਾ ਨਹੀਂ ਚਾਹੀਦਾ, ਇਦਾਂ ਦੇ ਬੰਦੇ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਆ। ਪਰ ਪਿੰਡ ਦੇ ਵਿੱਚ ਕਿਸੇ ਨੇ ਭਈਆ ਰੱਖਣਾ ਆਪਣੀ ਜ਼ਿੰਮੇਵਾਰੀ ਤੇ ਰੱਖੇ, ਗੱਲਬਾਤ ਹੋਵੇ ਉਹ ਜ਼ਿੰਮੇਵਾਰ ਖੁਦ ਹੋਊਗਾ।
ਅੱਛਾ, ਬੱਚੀ ਕਿਹਨਾਂ ਹਾਲਾਤਾਂ ਦੇ ਵਿੱਚ ਸੀਗੀ? ਕੋਈ ਅਜਿਹਾ ਵਿਅਕਤੀ ਹੈ ਜਿਸ ਨੇ ਬੱਚੀ ਦੇਖੀ ਹੋਵੇ ਜਾਂ ਉਹਦੀ ਸੂਚਨਾ ਮਿਲੀ ਹੋਵੇ ਜੀ?
ਉਹ ਬੱਚੀ ਤਾਂ ਬਹੁਤ ਘਾਬਰੀ ਸੀ ਹੋਈ, ਉਹਨੂੰ ਡਰਾਇਆ ਧਮਕਾ ਗਿਆ ਕਿ ਤੂੰ ਗਾਹਾਂ ਗੱਲ ਨਾ ਕਰੀ ਕੋਈ। ਉਹ ਬੱਚੀ ਡਰਦੀ ਮਾਰੀ ਕੁਛ ਨਹੀਂ ਬੋਲੀ। ਫਿਰ ਉਹਨੂੰ ਪਤਿਆ ਕੇ ਪ੍ਰਸ਼ਾਸਨ ਨੇ ਪੁੱਛਿਆ, ਪਤਿਆ ਕੇ ਪੁੱਛ ਕੇ ਫਿਰ ਉਹ ਕੁੜੀ ਨੇ ਸਭ ਕੁਝ ਦੱਸਿਆ, ਮੈਨੇ ਮੇਰੇ ਕੱਪੜੇ ਵੀ ਲਾਹੇ ਆ, ਜੇ ਕੀਤਾ ਉਹ ਕੀਤਾ। ਉਹ ਕੁੜੀ ਨੇ ਸਭ ਕੁਝ ਪ੍ਰਸ਼ਾਸਨ ਨੂੰ ਦੱਸਿਆ, ਜਿਹਦੀ ਵਿੱਚ ਉਹਦੇ ਐਫ ਆਰ ਆਈ ਦੇ ਵਿੱਚ ਉਹਦੇ ਬਿਆਨ ਦਰਜ ਵਾ।
ਇਹ ਪ੍ਰਵਾਸੀ ਪੰਜਾਬੀਆਂ ਦਾ ਨਾਂ ਬਦਨਾਮ ਕਰ ਰਹੇ ਜੀ ਪੂਰੇ ਵਿਸ਼ਵ 'ਚ ਜੀ।
ਭਾਜੀ ਆਪਾਂ ਉਹਨਾਂ ਤੋਂ ਨਾ ਕਈ ਚੀਜ਼ਾਂ ਉਹਨੀ ਉਹਨੀ ਆਪਣੇ ਤੋਂ ਲੈ ਲਈਆਂ, ਆਪਾਂ ਉਹਨਾਂ ਦੀਆਂ ਚੀਜ਼ਾਂ ਅਪਣਾ ਲਈਆਂ, ਚੰਗੀਆਂ ਚੀਜ਼ਾਂ ਆਪਣੇ ਤੋਂ ਲੈ ਗਏ। ਮੇਰੇ ਵਰਗੇ ਨੇ ਦਾੜੀ ਕੱਟੀ ਹੋਆ, ਉਹ ਸਿੰਘ ਬਣਿਓ, ਠੀਕ ਹੈ। ਸਿੰਘ ਉਦਾਂ ਨਹੀਂ ਵੀ ਉਹਨੇ ਅੰਮ੍ਰਿਤ ਛਕ ਲਿਆ। ਜੇ ਤੁਸੀਂ ਇਸ ਬੰਦੇ ਦੀ ਗੱਲ ਸੋਚੋ ਨਾ, ਉਹ ਬੰਦੇ ਨੂੰ ਦੇਖੋਗੇ ਤੁਸੀਂ ਫੋਟੋ, ਉਹ ਸਰਦਾਰ ਬਣਿਆ। ਸਰਦਾਰ ਚਲੋ ਬਣਨਾ ਮਾੜੀ ਗੱਲ ਨਹੀਂਗੀ, ਪਰ ਅਸੀਂ ਜਿਹੜੇ ਸਰਦਾਰ ਉਹ ਇਦਾਂ ਹੋ ਗਏ, ਇਹ ਬਣ ਗਿਆ ਸਰਦਾਰ। ਜਦੋਂ ਹੁਣ ਉਹਦੀ ਟੀਵੀ ਤੇ ਜਾਂ ਕਿਤੇ ਨਿਊਜ਼ਪੇਪਰ 'ਚ ਉਹਦੀ ਫੋਟੋ ਆਉਣੀ ਆ, ਕਿਸੇ ਨੇ ਇਹ ਤਾਂ ਨਹੀਂ ਕਹਿਣਾ ਪ੍ਰਵਾਸੀ ਆ, ਅਗਲੇ ਕਹਿਣਾ ਸਰਦਾਰ ਨੇ ਇਹ ਕੰਮ ਕੀਤਾ, ਠੀਕ ਹੈ ਨਾ। ਸਰਦਾਰ ਤੋਂ ਆਪੇ ਹੀ ਬਣ ਗਏ, ਕਿਉਂਕਿ ਉਹਨਾਂ ਕੋਲ ਚੀਜ਼ਾਂ ਆਪਾਂ ਹੀ ਸਾਰੀਆਂ ਉਹ ਪਹਿਲੋਂ ਪੰਜਾਬੀਆਂ ਨੇ ਦੇਤੀਆਂ।
ਇਹ ਸਰਦਾਰੀਆਂ ਪੰਜਾਬੀਆਂ ਨੇ ਦਿੱਤੀਆਂ ਨੇ ਜੀ।
ਉਹ ਜਿਹੜੇ ਕਦੀ ਦੇਖਿਆ ਸੀ, ਮੈਂ ਤਾਂ ਜਦੋਂ ਚਲੋ ਮੈਂ ਤਾਂ ਪਹਿਲੋਂ ਦੇਖਿਆ ਨਹੀਂ ਸੀ ਕੋਈ ਬੰਦਾ ਵੀ ਤਮਾਕੂ ਖਾਂਦਾ ਹੋਵੇ, ਤਾਂ ਹੁਣ ਆਪਣੇ ਕਿੰਨੇ ਬੰਦੇ ਖਾਂਦੇ ਆ। ਆ ਜਿਹੜੀਆਂ ਕਿਸੇ ਰੋਡ ਤੇ ਚੱਲ ਜਾਓ, ਕਿੰਨੀਆਂ ਕੁ ਪੁੜੀਆਂ ਜੀਆਂ ਉਹ ਕਹਿੰਦੀਆਂ, ਇਕੱਲੇ ਉਹ ਤਾਂ ਨਹੀਂ ਖਾਂਦੇ, ਆਪਣੇ ਬੰਦੇ ਉਹਨੀ ਖਾਣ ਲਾਤੇ ਆ, ਹਨਾ। ਫਿਰ ਉਹਦੇ ਵਿੱਚ ਹੁਣ ਕਿੰਨੀ ਪੰਜਾਬ ਦੀ ਤਿੰਨ ਕਰੋੜ ਦੇ ਲਾਗੇ ਆਬਾਦੀ ਹੋਣੀ ਆ ਤੇ ਕਰੋੜ ਇਹਨਾਂ ਦੀ ਹੋਈ ਵਾ, ਤੇ ਉਹ ਸਮਾਂ ਬਾਹਲਾ ਲਾਗੇ ਥੋੜਾ ਟਾਈਮ ਹੀ ਹੋ ਰਿਹਾ ਤੇ ਬਰਾਬਰ ਹੋਣ ਵਾਲੀ ਹੋ ਜਾਣੀ ਆ। ਦੋ ਝਟਕੇ ਹੋ ਰਿਹਾ ਤੇ ਫਿਰ ਤੁਸੀਂ ਕਰੋਗੇ
ਇਹ ਇਹ ਹੱਥਾਂ ਨਾਲ ਦਿੱਤੀਆਂ, ਫਿਰ ਪੰਜਾਬੀਆਂ ਨੂੰ ਮੂੰਹ ਨਾਲ ਖੋਲਣੀਆਂ ਪੈਣੀਆਂ ਜੀ।
ਖੋਲਣੀਆਂ ਪੈਣੀਆਂ, ਖੋਲਣੀਆਂ ਪੈਣੀਆਂ, ਤੁਹਾਡੇ ਹੁਣ ਸਾਹਮਣੇ ਹੀ ਆ ਭਾਜੀ ਸਾਰਾ ਕੁਝ ਆ ਰਿਹਾ। ਫਿਰ ਦੂਸਰੀ ਗੱਲ, ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਏਕਾ ਹੋਣਾ ਚਾਹੀਦਾ ਵੀ ਜੇ ਤੁਸੀਂ ਕਿਸੇ ਦੀ ਬੰਦੇ ਦੀ ਵੀ ਆ, ਜੇ ਤੁਸੀਂ ਗਲਤ ਹਰਕਤ ਕੀਤੀ ਆ ਉਸ ਬੰਦੇ ਦੀ ਉਹਦੀ ਨਾ ਤੁਸੀਂ ਮਦਦ, ਉਹਦੀ ਬਿਲਕੁਲ ਤੁਹਾਨੂੰ ਮਦਦ ਨਹੀਂ ਕਰਨੀ ਚਾਹੀਦੀ। ਇਹ ਨਹੀਂ ਹੈਗਾ ਵੀ ਇੱਥੇ ਕੋਈ ਵੱਟ ਬੰਨੇ ਦਾ ਰੌਲਾ ਨਹੀਂਗਾ ਵੀ ਮੈਂ ਮੈਂ ਉਹਦੀ ਵੱਟ ਬਾਹ ਲਈ ਆ ਤਾਂ ਵੀ ਆਪਾਂ ਚਾਰ ਬੰਦੇ ਮੇਰੇ ਜ਼ਿਮੀਂਦਾਰ ਭਰਾ ਉਧਰੋਂ ਇਕੱਠੇ ਹੋ ਕੇ ਚੱਲ ਗਏ, ਵੀ ਚਾਰ ਉਹ ਚੱਲ ਗਏ, ਵੀ ਪਿੰਡ ਦਾ ਇਹ ਜਿਹੜਾ ਗਲਤ ਮਸਲਾ ਗਲਤ ਆ ਜਿਹੜੀ ਚੀਜ਼ ਹੋਈ ਆ ਇਹਦੇ ਵਿੱਚ ਕਿ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਜੇ ਉਹ ਗਲਤ ਆ ਤਾਂ ਉਹਨੂੰ ਗਲਤ ਸਾਬਤ ਕਰਕੇ ਜੋ ਉਹਨੂੰ ਸਜ਼ਾ ਬਣਦੀ ਆ ਉਹਨੂੰ ਦੇਣੀ ਚਾਹੀਦੀ ਆ। ਤੇ ਬਾਕੀ ਰਹਿ ਗਈ ਗੱਲ, ਜੇ ਤਾਂ ਤੁਹਾਡਾ ਕੋਈ ਹੋਰ ਆ ਕੋਈ ਮਸਲਾ, ਕੋਈ ਪਿੰਡ ਦਾ ਕੋਈ ਮਸਲਾ ਕੋਈ, ਉਹ ਤੁਸੀਂ ਬਹਿ ਕੇ ਨਜਿੱਠ ਲਓ, ਪਰ ਇਸ ਕੰਮ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜੇ ਜੇ ਕੋਈ ਬੰਦਾ ਕੋਈ ਨਹੀਂ ਹੈਗਾ ਉਹਦਾ ਕਸੂਰ, ਜਿੱਦਾਂ ਪਹਿਲਾਂ ਬਾਈ ਨੇ ਦੱਸਿਆ, ਉਹ ਬੇਕਸੂਰਾ ਬੰਦਾ ਨਾ ਫਸਿਆ ਜਾਵੇ। ਜਿਹੜਾ ਬੰਦਾ ਕਸੂਰ ਕਸੂਰਦਾਰ ਆ ਉਹਨੂੰ ਉਹਦੀ ਉਹਦੀ ਉਹਨਾਂ ਪੂਰਾ ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਠੀਕ ਹੈ ਸਰਦਾਰ ਸਾਹਿਬ, ਜਦੋਂ ਪ੍ਰਵਾਸੀ ਪੰਜਾਬ ਦੀ ਧਰਤੀ ਤੇ ਆ ਕੇ, ਰੰਗਲੇ ਪੰਜਾਬ ਦੀ ਧਰਤੀ ਤੇ ਆ ਕੇ ਅਜਿਹੇ ਕੰਮ ਕਰਨ, ਫਿਰ ਪੰਜਾਬੀ ਕੀ ਸੋਚਦੇ ਆ ਜੀ?
ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਵਿਚਾਰ ਆਪਣੇ ਆਪਣੇ ਦੱਸ ਹੀ ਦਿੱਤੇ ਆ, ਕਿਉਂਕਿ ਉਹ ਪਹਿਲੇ ਵਾਲਾ ਤਾਂ ਮਾਹੌਲ ਹੈ ਹੀ ਨਹੀਂ ਸੀਗਾ। ਪਹਿਲਾਂ ਤਾਂ ਸਾਰੇ ਇਹਨਾਂ ਦੇ ਜੋ ਵੀ ਬਜ਼ੁਰਗ ਆਉਂਦੇ ਹੁੰਦੇ ਸੀਗੇ ਤੇ ਬੜੇ ਪਿਆਰ ਨਾਲ ਸਾਰਾ ਕੁਝ ਕਰਦੇ ਹੁੰਦੇ ਸੀਗੇ ਤੇ ਘਰ ਵਾਂਗੂ ਰਹਿੰਦੇ ਹੁੰਦੇ ਸੀਗੇ, ਕਿਉਂਕਿ ਹੁਣ ਗਾਂਹ ਤੋਂ ਗਾਂਹ ਅ, ਬਦਲੀ ਹੋ ਗਿਆ ਆ, ਜਨਰੇਸ਼ਨ ਵੀ ਬਦਲੀ ਹੋ ਗਈ ਆ ਉਹਨਾਂ ਦੀ, ਫਿਰ ਆਪਣੀ ਸੋਚ ਹੋਰ ਹੋਰ ਪਾਸੇ ਚਲ ਗਈ ਆ। ਹੁਣ ਤੁਸੀਂ ਗੱਲ ਕਰਦੇ ਸੀਗੇ ਵੀ ਉਹ ਦੂਜੀ ਵੈਰੀਫਿਕੇਸ਼ਨ ਦੀ, ਮੈਂ ਆ ਤੁਹਾਨੂੰ ਦੱਸਦਾ, ਦੋ ਹਜ਼ਾਰ ਚਾਰ ਦੇ ਵਿੱਚ ਮੇਰੀ ਨਾ ਰਾਏਬਰੇਲੀ ਡਿਊਟੀ ਲੱਗ ਗਈ ਸੋਨੀਆ ਗਾਂਧੀ ਨਾਲ, ਮੇਰੀ ਗੱਡੀ ਗਈ ਉੱਥੇ, ਉੱਥੇ ਗੋਰੀਗੰਜ ਹੈ ਹੈੱਡਕੁਆਟਰ ਉਹਨਾਂ ਦਾ। ਜਦੋਂ ਮੈਂ ਗਿਆ ਤੇ ਉਹਨੇ ਮੈਨੂੰ ਕਮਰੇ 'ਚ ਬਿਠਾ ਲਿੱਤਾ, ਮੈਨੂੰ ਕਹਿੰਦੇ ਲਾਇਸੈਂਸ ਦਿਓ ਆਪਣਾ। ਮੈਂ ਲਾਇਸੈਂਸ ਦੇ ਦਿੱਤਾ। ਦਸ ਮਿੰਟ ਮੈਂ ਬੈਠਾ ਰਿਹਾ, ਦਸ ਮਿੰਟ ਬਾਅਦ ਮੈਨੂੰ ਕਹਿੰਦੇ ਵੀ ਆ ਜਾਓ ਵੀ ਆਹ ਫਲਾਨੇ ਮੰਤਰੀ ਦੇ ਨਾਲ ਤੇਰੀ ਡਿਊਟੀ ਲੱਗ ਗਈ ਆ। ਮੈਂ ਉਹਨੂੰ ਮੈਂ ਕਿਹਾ ਸਰ ਕੀ ਗੱਲ ਹੋਈ ਵੀ ਇੰਨਾ ਚਿਰ ਬਿਠਾਈ ਰੱਖਿਆ ਮੈਨੂੰ, ਕੀ ਗੱਲ ਹੋਈ?
ਕਹਿੰਦੇ ਵੀ ਉੱਥੇ ਤੇਰੀ ਵੈਰੀਫਿਕੇਸ਼ਨ ਕਰਦੇ ਸੀ, ਆਹ ਦੇਖ ਲਓ। ਉਹਨੇ ਦਸਾਂ ਮਿੰਟਾਂ ਦੇ ਵਿੱਚ ਮੇਰੀ ਨਾ ਇੱਥੋਂ ਜਨਮ ਕੁੰਡਲੀ ਕੱਢ ਕੇ ਤਾਂ ਪਤਾ ਕਰ ਲਿਆ ਵੀ ਇਹ ਬੰਦਾ ਸਹੀ ਆ ਜਾਂ ਗਲਤ ਆ, ਕਿਉਂਕਿ ਮੈਡਮ ਦੇ ਨਾਲ ਸੋਨੀਆ ਗਾਂਧੀ ਨਾਲ ਗੱਡੀ ਲੱਗਣੀ ਸੀ, ਕਿਉਂਕਿ ਉਹ ਜਿ- ਜਿੱਥੇ ਵੀ ਜਾਂਦੇ ਸੀਗੇ ਰੋਡ ਸ਼ੋਅ ਦੇ ਵਿੱਚ, ਉਹ ਮੇਰਾ ਕੰਮ ਹੁੰਦਾ ਸੀ ਨਕਸ਼ਾ ਬਣਾਉਣਾ।
ਤੁਸੀਂ ਡਰਾਈਵਰ ਸੀਗੇ ਜੀ?
ਮੈਂ ਡਰਾਈਵਰ ਸੀਗਾ, ਮੈਂ ਸਾਰਾ ਨਕਸ਼ਾ ਬਣਾਉਂਦਾ ਹੁੰਦਾ ਸੀ, ਇੱਥੇ ਸੋਨੀਆ ਗਾਂਧੀ ਨੇ ਆਉਣਾ, ਇੱਥੇ ਕੁੜੀ ਨੇ ਆਉਣਾ, ਉਹਨਾਂ ਦੀ ਬੇਟੀ ਨੇ ਆਉਣਾ, ਬੇਟੇ ਨੇ ਆਉਣਾ, ਸਟੇਜ ਲਾਉਣੀ ਇੱਥੇ। ਉਹ ਸਾਰਾ ਨਕਸ਼ਾ ਬਣਾ ਕੇ ਇੱਕ ਤਾਂ ਰਾਏਬਰੇਲੀ ਥਾਣੇ ਵਿੱਚ ਦੇਣਾ, ਦੂਜਾ ਦੇਣਾ ਦਿੱਲੀ ਨੂੰ, ਉਹਨਾਂ ਦੀਆਂ ਫਿਰ ਆਪਣੀਆਂ ਟੀਮਾਂ ਨਹੀਂ ਆਉਣੀਆਂ। ਮਤਲਬ ਮੇਰਾ ਮੈਂ ਆਪ ਕਹਿਣ ਦਾ ਮਤਲਬ ਵੀ ਦਸਾਂ ਮਿੰਟਾਂ ਦੇ ਵਿੱਚ ਮੇਰੀ ਮੇਰੀ ਇੱਥੋਂ ਜਨਮ ਕੁੰਡਲੀ ਕੱਢ ਲਈ ਸਾਰਿਆਂ ਨੇ। ਤੇ ਹੁਣ ਇਦਾਂ ਇਹਨਾਂ ਬਾਰੇ ਕਿਉਂ ਨਹੀਂ ਇਦਾਂ ਦਾ ਕਾਨੂੰਨ ਇਹ ਬਣਾਉਂਦੇ? ਆ ਸਬੂਤ ਮੇਰੇ ਕੋਲ ਆ, ਤੁਹਾਨੂੰ ਮੈਂ ਦਿਖਾਲੀ ਜਾਂਦਾ। ਸਿਰਫ ਦਸਾਂ ਮਿੰਟਾਂ ਦੇ ਵਿੱਚ ਉਹਨੇ ਮੇਰੀ ਜਨਮ ਕੁੰਡਲੀ ਕੱਢੀ ਵੀ ਬੰਦਾ ਗਲਤ ਹੈ ਕਿ ਸਹੀ ਆ। ਬਸ ਜਦੋਂ ਨਹੀਂ ਦੇਖਿਆ ਵੀ ਸਹੀ ਆ ਬੰਦਾ, ਤੇ ਉਹਨੇ ਚਾਬੀ ਫੜਾ ਕੇ ਕਹਿੰਦੇ ਚਲੋ ਜੀ ਉਹ ਫਲਾਣੇ ਮੰਤਰੀ ਨਾਲ ਚੱਲ ਜਾਓ।
ਠੀਕ ਹੈ ਜੀ।
ਹਾਂਜੀ।
ਤਾਂ ਇੱਧਰ ਹੋਰ ਵੀ ਨੌਜਵਾਨ ਨੇ। ਬਾਈ ਜੀ, ਤੁਸੀਂ ਅੱਗੇ ਨੂੰ ਆ ਜਾਓ। ਪੰਜਾਬ ਦੀ ਧਰਤੀ ਤੇ ਵੈਸੇ ਯੋਧਿਆਂ ਦੀ ਧਰਤੀ ਖਵਾਉਂਦੀ ਹੈ ਪੰਜਾਬ ਦੀ ਧਰਤੀ। ਪੰਜਾਬ ਦੀ ਧਰਤੀ ਤੇ ਅਨੇਕਾਂ ਯੋਧੇ ਪੈਦਾ ਹੋਏ ਨੇ। ਅਜਿਹੀਆਂ ਘਟਨਾਵਾਂ ਯੋਧਿਆਂ ਦੀ ਯੋਧਿਆਂ ਦੀ ਧਰਤੀ ਤੇ ਹੋਣੀਆਂ, ਫਿਰ ਤੁਸੀਂ ਕੀ ਸੋਚਦੇ ਹੋ ਜੀ?
ਇਹ ਬਹੁਤ ਮਾੜੀ ਗੱਲ ਆ।
ਹੂੰ
ਇਹ ਬਦਨਾਮ ਇੱਕ ਪੰਜਾਬੀਆਂ ਨੂੰ ਬਦਨਾਮ ਕਰਨ ਵਾਲੀ ਗੱਲ ਆ। ਇਹਨਾਂ ਕਿਸੇ ਨੇ ਪ੍ਰਵਾਸੀ ਨਹੀਂ ਕਹਿਣਾ ਹੈਗਾ। ਜੋ ਉਹਦੇ ਤੁਸੀਂ ਅਗਰ ਅਗਰ ਉਹਨੂੰ ਦੇਖੋਗੇ ਨਾ, ਜੋ ਉਹਦੇ ਜੋ ਉਹਨੇ ਹੁਣ ਆਪਣਾ ਦਾੜੀ ਕੇਸ ਰੱਖੇ ਹੋਏ ਆ, ਉਹਨੂੰ ਸਿਰਫ ਹੁਲੀਆ ਜੋ ਆਪਾਂ ਕਹਿ ਲਈਏ, ਉਹਨੇ ਜੋ ਹੁਲੀਆ ਬਣਾਇਆ ਉਹਨੂੰ ਆਮ ਬੰਦਾ ਦੇਖ ਕੇ ਸਰਦਾਰ ਹੀ ਕਹੂਗਾ। ਜੇ ਹੁਣ ਕੱਲ੍ਹ ਨੂੰ ਉਹਦੀ ਫੋਟੋ ਆਊਗੀ ਜਾਂ ਤੁਰਿਆ ਜਾਂਦਾ ਹੋਊਗਾ, ਸਰਦਾਰ ਬੰਦੇ ਬਦਨਾਮ ਹੋਣੇ ਆ। ਹੁਣ ਤੁਸੀਂ ਦੇਖੋ, ਇਹ ਬੰਦੇ ਆਉਂਦੇ ਆ, ਇਹ ਹੁਣ ਸਿਬਲ ਸਕੋਰ ਹੁੰਦਾ ਆ, ਸਾਰਿਆਂ ਦਾ ਚੈੱਕ ਹੁੰਦਾ ਆ। ਹੁਣ ਇਹ ਕਾਰਡ ਲੈਂਦੇ ਆ, ਇਹ ਦੇ ਤੁਸੀਂ ਦੇਖ ਲਓ, ਇੱਕ ਇਹਨਾਂ ਨੂੰ ਦਸ ਮਿੰਟ ਜਾਂ ਪੰਦਰਾਂ ਮਿੰਟ 'ਚ ਇਹਨਾਂ ਦਾ ਲੋਨ ਪਾਸ ਹੋ ਜਾਂਦਾ, ਬਾਅਦ ਚੋਂ ਪਤਾ ਨਹੀਂ ਲੱਗਦਾ ਬੰਦਾ ਕਿੱਥੇ ਗਿਆ। ਮੋਟਰਸਾਈਕਲ ਲੈ ਲੈਂਦੇ ਆ, ਕਦੀ ਕੁਛ ਹੋ ਜਾਂਦੇ ਆ। ਉਹ ਸਾਰੇ ਬਦਨਾਮ ਤਾਂ ਉਹ ਸਾਰਾ ਸਕੋਰ ਤਾਂ ਇਹ ਪੰਜਾਬ ਦਾ ਹੀ ਖਰਾਬ ਹੁੰਦਾ ਨਾ। ਕੱਲ੍ਹ ਐਕਸੀਡੈਂਟ ਹੁੰਦੇ ਆ ਜਾਂ ਜੋ ਹੁੰਦੇ ਆ, ਇਹਨਾਂ ਨੂੰ ਕਿਸੇ ਕਿਸੇ ਚੀਜ਼ ਦਾ। ਹੁਣ ਤੁਸੀਂ ਇੱਕ ਹੋਰ ਚੀਜ਼ ਦੇਖ ਲਓ, ਆ ਈ ਰਿਕਸ਼ੇ ਆ, ਈ ਰਿਕਸ਼ੇ ਕਿੰਨੇ ਆ, ਸਾਰੇ ਇਹ ਪ੍ਰਵਾਸੀ ਚਲਾਉਂਦੇ ਆ। ਨਾ ਉਹਨਾਂ ਕੋਲ ਕੋਈ ਲਾਇਸੈਂਸ ਆ, ਨਾ ਉਹਨਾਂ ਨੂੰ ਕੋਈ ਪਤਾ, ਜਿੱਧਰ ਦੇਖਦੇ ਉੱਧਰ ਮੋੜ ਦਿੰਦੇ ਆ। ਉਹ ਨਾ ਇਹ ਦੇਖਦੇ ਹੁੰਦੇ ਕਿ ਪਿੱਛੋਂ ਆਉਂਦਾ, ਜਿੱਥੇ ਸਵਾਰੀ ਦੇਖੀ ਉੱਧਰ ਨੂੰ ਘੁਮਾ ਦਿੰਦੇ ਆ। ਕਿੰਨੇ ਐਕਸੀਡੈਂਟਾਂ ਦਾ ਕਾਰਨ ਹੈ, ਕਿੰਨੀਆਂ ਜਾਨਾਂ ਜਾਂਦੀਆਂ ਇਹਨਾਂ ਕਰਕੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਕੋਲ ਡਰਾਈਵਿੰਗ ਦਾ ਕੁਛ ਹੈ ਹੀ ਨਹੀਂ ਐਕਸਪੀਰੀਅੰਸ। ਜਿਹਨੂੰ ਮਰਜ਼ੀ ਆ ਕੇ ਹੁਣ ਇੱਥੇ ਕਿਰਾਏ ਵਾਲੇ ਆ ਜਾਂ ਹੋਰ ਆ, ਉਹ ਥੋੜ੍ਹੇ ਜਿਹੇ ਪੈਸੇ ਦਿੰਦੇ ਆ, ਈ ਰਿਕਸ਼ਾ ਫੜਾ ਦਿੰਦੇ। ਅੱਗੇ ਰਿਕਸ਼ਿਆਂ ਦਾ ਕੰਮ ਹੁੰਦਾ ਸੀ, ਹੁਣ ਈ ਰਿਕਸ਼ਾ ਫੜਾ। ਹੁਣ ਤੁਸੀਂ ਸ਼ਹਿਰ 'ਚ ਚੱਲ ਜਾਓ, ਉਨੇ ਤੁਹਾਨੂੰ ਗੱਡੀਆਂ ਨਹੀਂ ਦਿਸੂਗੀਆਂ ਜਿੰਨੇ ਈ ਰਿਕਸ਼ੇ ਦਿਸਦੇ ਆ।
ਇਹਨਾਂ ਦਾ ਕਹਿੰਦੇ ਪਿੱਛੋਂ ਅਤਾ ਪਤਾ ਵੀ ਨਹੀਂ ਹੁੰਦਾ ਕੁਛ, ਝੋਲਾ ਚੱਕ ਕੇ ਲਿਆਉਂਦੇ, ਇੱਥੇ ਆ ਕੇ ਘਰਾਂ 'ਚ ਰਹਿਣ ਲੱਗ ਪੈਂਦੇ ਆ ਜੀ।
ਹਾਂਜੀ, ਕੋਈ ਪਤਾ ਨਹੀਂ ਹੈਗਾ। ਹੁਣ ਦੇਖੋ, ਇੱਕ ਇੱਕ ਜਣੇ ਦਾ, ਹੁਣ ਜਿੰਨੇ ਮੇਰੇ ਬੰਦੇ ਕੰਮ ਕਰਦੇ ਆ, ਮੈਂ ਉਹਨਾਂ ਦਾ ਰੱਖ ਲੂੰਗਾ। ਹੁਣ ਕੱਲ੍ਹ ਨੂੰ ਉਹਨਾਂ ਦਾ ਰਿਸ਼ਤੇਦਾਰ ਆ ਜਾਂਦਾ ਆ, ਉਹ ਨਾਲ ਦੇ ਸਾਡੇ ਕਿਸੇ ਵੀਰ ਦੇ ਰਹਿਣ ਲੱਗ ਪੈਂਦਾ ਹੈ ਜੀ, ਉਹਨਾਂ ਦਾ ਬੰਦਾ ਆ, ਉਹਨੇ ਉਹਨੇ ਇਹੀ ਸੋਚਣਾ ਕਿ ਉਹ ਬੰਦੇ ਦੇ ਰਹਿੰਦੇ ਆ ਤੇ ਪਰ ਜੇ ਕੱਲ੍ਹ ਨੂੰ ਕੋਈ ਇੱਕ ਮਾੜਾ ਕੰਮ ਕਰਕੇ ਦੌੜ ਜਾਂਦਾ ਆ ਤੇ ਕਿਹਨੂੰ ਫੜਨਾ ਹੈ? ਕਿਸੇ ਨੂੰ ਵੀ ਨਹੀਂ। ਉਹਨੇ ਕਹਿਣਾ ਸਾਡੇ ਗਾਉਂ ਕਾ ਹੈ ਬਸ। ਕੋਈ ਉਹਨਾਂ ਦਾ ਪਿਛਲੇ ਪਿਛਲੇ ਪਿੱਛੋਂ ਕੋਈ ਨਹੀਂ ਹੈਗਾ ਵੈਰੀਫਿਕੇਸ਼ਨ ਹੁੰਦੀ ਜਾਂ ਕੋਈ ਉਹਨਾਂ ਦਾ ਹੁਣ ਕ੍ਰੈਡਿਟ ਸਕੋਰ ਹੋ ਜਾਂਦਾ ਚੈੱਕ। ਮੈਂ ਚਾਹੁੰਦਾ ਕਿ ਜੋ ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਹਰੇਕ ਬੰਦੇ ਦਾ ਹੋਵੇ, ਚਾਹੇ ਆਪਣਾ ਹੋਵੇ ਚਾਹੇ ਉਹ ਪ੍ਰਵਾਸੀਆਂ ਦਾ ਹੋਵੇ, ਹਰੇਕ ਬੰਦੇ ਦਾ ਹੋਵੇ ਕਿ ਭਾਈ ਹਾਂ ਇਹਦੇ ਨੇ ਇਹ ਆਹ ਕੰਮ ਕੀਤੇ ਆ ਜਾਂ ਇਹਦੀ ਇੰਨੀਆਂ ਐਫ ਆਈ ਆਰ ਹੋਈਆਂ ਜਾਂ ਇੰਨਾ ਕੁਛ ਆ, ਬੰਦਾ ਉਹ ਇੰਟਰਨੈਟ ਤੇ ਪਾਵੇ, ਉਸੇ ਵੇਲੇ ਨਿਕਲ ਆਵੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਹੋਰੀ ਇਹ ਵੀ ਪਹੁੰਚੇ ਨੇ ਇੱਥੇ। ਬਾਈ ਜੀ, ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀ ਵੱਲੋਂ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਘਟਨਾ ਨੂੰ ਸੁਣਦਿਆਂ ਤੁਹਾਡਾ ਮਨ ਦੁਖੀ ਕਿੰਨਾ ਕੁ ਹੋਇਆ ਜੀ?
ਦੁਖੀ ਹੁੰਦਾ ਹੀ ਆ ਜੀ, ਛੋਟੀ ਬੱਚੀ ਹੈ ਬਹੁਤ, ਆਪਣੇ ਬੱਚਿਆਂ ਦਾ ਵੀ ਖਿਆਲ ਆਉਂਦਾ, ਹੋਰ ਵੀ ਬੱਚੇ ਆ।
ਬਹੁਤ ਮਾੜੀ ਗੱਲ, ਦਰਿੰਦਗੀ ਆ, ਨਹੀਂ ਗਲਤ ਗੱਲ ਹੈ। ਇਹਦੇ ਵਿੱਚ ਜੇ ਕੋਈ ਇਹਨੂੰ ਕਿ ਸਪੋਰਟ ਕਰਦਾ ਤਾਂ ਮੇਰਾ ਖਿਆਲ ਤਾਂ ਨਹੀਂ ਕਰ ਸਕਦਾ। ਇਦਾਂ ਦੇ ਫੁੱਲਾਂ ਤੇ ਨਿਆਣਿਆਂ ਨੂੰ ਤਾਂ ਸਾਰੇ ਪਿਆਰ ਕਰਦੇ ਆ। ਇਹ ਜੋ ਕੀਤਾ ਬਹੁਤ ਮਾੜੀ ਗੱਲ ਹੈ ਉਹਦੇ ਲਈ।
ਠੀਕ ਹੈ। ਇਹ ਬਾਈ ਜੀ, ਤੁਹਾਨੂੰ ਕਿ- ਕਿਵੇਂ ਪਤਾ ਲੱਗਦਾ, ਪਿੰਡ ਵਾਲਿਆਂ ਤੱਕ ਇਹ ਖਬਰ ਕਿਵੇਂ ਪਹੁੰਚਦੀ ਹੈ ਕਿ ਇੱਕ ਪ੍ਰਵਾਸੀ ਵੱਲੋਂ ਛੋਟੀ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ, ਉਹਦੇ ਨਾਲ ਦਰਿੰਦਗੀ ਕੀਤੀ ਗਈ? ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਦਾ ਜੀ?
ਭਾਜੀ, ਏਦਾਂ ਹੀ ਆਪਸੇ ਵਿੱਚੋਂ ਪਿੰਡ ਪਿੰਡ 'ਚ ਪਤਾ ਲੱਗਦਾ ਹੈ ਹਨਾ, ਪਿੰਡ 'ਚ ਪਿੰਡ 'ਚ ਪਤਾ ਲੱਗਦਾ ਇੱਕ ਦੂਜੇ ਤੋਂ ਗਾਂਹ ਤੋਂ ਗਾਂਹ, ਜਿੱਦਾਂ ਗੱਲ ਇਹ ਫੈਲਦੀ, ਜਿੱਦਾਂ ਖਬਰ ਤੁਹਾਡੀ ਨਿਕਲਦੀ ਆ ਤਾਂ ਪਤਾ ਲੱਗ ਹੀ ਜਾਂਦਾ ਹਨਾ। ਉਹ ਇਸ ਇਸ ਤਰ੍ਹਾਂ ਪਤਾ ਲੱਗਾ ਵੀ ਮੌਕੇ ਤੇ ਤਾਂ ਚਲੋ ਆਪਾਂ ਜਾ ਕੇ ਉਹਨੂੰ ਨਹੀਂ ਫੜਿਆ, ਪਰ ਆਪਣੇ ਜਿਹੜੇ ਵੀਰ ਹੋਰ ਗਏ ਸੀ ਉਹਨਾਂ ਨੂੰ ਪਤਾ ਹੀ ਸੀਗਾ ਵੀ ਮਤਲਬ ਆਹ ਗੱਲਬਾਤ ਹੋਈ ਆ। ਤੇ ਉਹ ਜਦੋਂ ਬੰਦਾ ਮੰਨ ਹੀ ਗਿਆ ਹਨਾ, ਮੰਨ ਗਿਆ ਵੀ ਆ ਮੈਂ ਗਲਤੀ ਕੀਤੀ ਆ, ਉਹਦੇ ਵਿੱਚ ਹੁਣ ਤਾਂ ਕੋਈ ਤਾਂ ਇਹਦੇ ਵਿੱਚ ਕੋਈ ਅਹ, ਦੋ ਰਾਏ ਤਾਂ ਹੈ ਹੀ ਨਹੀਂ ਗੀ ਹਨਾ। ਉਹ ਮੰਨ ਹੀ ਗਿਆ ਵੀ ਮੈਂ ਇਹ ਗਲਤੀ ਕੀਤੀ ਆ, ਪਰ ਮਾੜਾ ਕੀਤਾ ਜੋ ਵੀ ਕੀਤਾ। ਗਾਂਹ ਵੀ ਹੁਣ ਲੋਕਾਂ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜਾ ਆਪਾਂ ਬੰਦਾ ਰੱਖਦੇ ਆ, ਜੋ ਵੀ ਆਪਾਂ ਪਹਿਲਾਂ ਸਾਰੇ ਬੰਦੇ ਕਹਿ ਰਹੇ ਆ, ਉਹੀ ਆਪਾਂ ਦੁਆ- ਗੱਲ ਦੁਬਾਰਾ ਗੱਲ ਕਰ ਰਹੇ ਆ ਕਿ ਇਹਨਾਂ ਦਾ ਪੂਰਾ ਇਹਨਾਂ ਦਾ ਪਤਾ ਹੋਵੇ, ਪਰ ਉਹ ਪਤਾ ਆਪਾਂ ਨੂੰ ਲੱਗਣਾ ਕਿੱਥੋਂ ਆ ਕਿ ਇਹ ਬੰਦਾ ਸਹੀ ਆ, ਪਿੱਛੇ ਇਹਨੇ ਪਿੱਛੇ ਤਾਂ ਨਹੀਂ ਕੋਈ ਗਲਤ ਕੰਮ ਕਰਕੇ ਆਇਆ, ਉਹਦੇ ਲਈ ਕੋਈ ਇਦਾਂ ਦੀ ਸਾਈਡ ਹੋਵੇ ਜਿਹ 'ਚ ਪਤਾ ਲੱਗੇ ਹਨਾ। ਉਹ ਉਹ ਵੀ ਹੋਵੇ ਕਿ ਅਸਲੀ, ਇਦਾਂ ਨਾ ਹੋਵੇ ਆਪਾਂ ਕਹਿੰਦੇ ਜਦੋਂ ਆਪਾਂ ਪਹਿਲਾਂ ਗੱਲ ਕਰਦੇ ਵੀ ਆਪਣਾ ਉਹ ਪੇਪਰ ਲੈ ਕੇ ਆਵੇ, ਪੇਪਰ ਸਾਨੂੰ ਕੀ ਪਤਾ ਉਹ ਅਸਲੀ ਲੈ ਕੇ ਆ ਕਿ ਨਕਲੀ ਲੈ ਕੇ ਆ। ਹੁਣ ਜਦੋਂ ਆਪਣੇ ਇੱਥੇ ਨਿਆਣੇ ਬਾਹਰ ਜਾਂਦੇ ਕਿੰਨਾ ਕੁਝ ਉਹਨਾਂ ਨੂੰ ਚੈੱਕ ਕਰਦੇ ਆ, ਠੀਕ ਆ। ਹੁਣ ਉਹਨੂੰ ਮੁੰਡੇ ਨੂੰ ਉੱਥੇ ਜਿਹੜਾ ਜਿਹਨੇ ਐਕਸੀਡੈਂਟ ਕੀਤਾ ਉਹ ਟਰੱਕ ਵਾਲੇ ਕੇਸ 'ਚ, ਉਹਨੂੰ ਪੰਤਾਲੀ ਸਾਲ ਦੀ ਉਹਨੂੰ ਅ, ਅ, ਸਜ਼ਾ ਹੋਈ ਆ, ਤੇ ਇੱਥੇ ਜਿਹੜਾ ਉਹ ਬੰਦਾ ਹੁਸ਼ਿਆਰਪੁਰ ਵਾਲਾ ਉਹਨੂੰ ਸੱਤ ਸਾਲ ਦੀ ਹੋਈ ਆ ਹਨਾ। ਹਜੇ ਪ- ਉਹਦਾ ਪਤਾ ਨਹੀਂ ਗਾਂਹ ਚਲੋ ਕੀ ਬਣਨਾ। ਇਹ ਜਿਹੜੀ ਚੀਜ਼ਾਂ ਭਾਜੀ ਬਹੁਤ ਗਲਤ ਹੋ ਰਹੀਆਂ, ਹੋਣੀਆਂ ਨਹੀਂ ਚਾਹੀਦੀਆਂ।
ਬਿਲਕੁਲ ਜੀ। ਹੁਸ਼ਿਆਰਪੁਰ ਤੋਂ ਬਾਅਦ ਜਲੰਧਰ 'ਚ ਇਹ ਘਟਨਾ ਵਾਪਰਨੀ, ਫਿਰ ਤੁਹਾਨੂੰ ਕੀ ਲੱਗਦਾ ਹੈ ਕਮੀਆਂ ਕਿੱਥੇ ਨੇ, ਕਿਹਨਾਂ ਲੋਕਾਂ ਦੇ ਵਿੱਚ ਕਮੀਆਂ ਨੇ, ਜਾਂ ਇਹਨਾਂ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਜਿਹੜੇ ਦਰਿੰਦੇ ਲੋਕ ਨੇ ਜੀ?
ਦੇਖੋ ਜੀ, ਕਮੀਆਂ ਤਾਂ ਸਾਡੇ 'ਚ ਵੀ ਹੈ ਨਾ। ਅਸੀਂ ਪਿੰਡਾਂ ਦੇ ਵਿੱਚ ਦੇਖੋ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੇਖੋ, ਕੁਛ ਬੰਦੇ ਇਹਨਾਂ ਦੇ ਹੁਣ ਵੀ ਮੋਟਰਾਂ ਤੇ ਆਉਂਦੇ ਆ, ਉਹ ਕੰਮ ਕਰਦੇ ਆ। ਦੇਖੋ, ਜਿਹਨੇ ਮਿਹਨਤ ਕਰਨੀ ਆ ਉਹਦੇ ਦਿਮਾਗ ਦੇ ਵਿੱਚ ਮਾੜੀ ਹਰਕਤ ਨਹੀਂ ਆਉਣੀ। ਬਹੁਤ ਬੰਦੇ ਚੰਗੇ ਵੀ ਹੈਗੇ ਇਹਨਾਂ ਦੇ ਵਿੱਚ, ਪਰ ਉਹ ਕੰਮ ਕਰਦੇ ਆ, ਆਪਣੇ ਵਾਪਸ ਚਲ ਜਾਂਦੇ ਆ। ਪਰ ਹੁਣ ਅਸੀਂ ਇਹਨਾਂ ਨੂੰ ਘਰ ਦਵਾਂਗੇ, ਜਦੋਂ ਫ੍ਰੀ ਸਾਰਾ ਕੁਝ ਦਵਾਂਗੇ ਤਾਂ ਇਹਨਾਂ ਨੇ ਇੱਥੇ ਆਉਣਾ ਹੀ ਆ। ਤੁਸੀਂ ਮਤਲਬ ਸਾਡਾ ਬੰਦਾ ਕੋਈ ਘੁੰਮਦਾ ਦਿਸੂਗਾ ਨਹੀਂ। ਇਹ ਵਿਹਲੇ ਕਿਉਂ ਫਿਰ ਰਹੇ ਆ? ਲੰਗਰ ਛਕਦੇ ਗੁਰੂ ਘਰਾਂ ਦੇ ਵਿੱਚ, ਸਾਰਾ ਕੁਝ ਕਰਦੇ। ਮਸਲਾ ਇਹ ਨਹੀਂਗਾ, ਮਸਲਾ ਇਹ ਵੀ ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਵੀ ਥੋੜਾ ਜਿਹਾ ਮਤਲਬ ਸੋਚਣਾ ਪਊਗਾ ਜੇ ਅਸੀਂ ਆਪਣੀਆਂ ਅਗਲੀਆਂ ਪੀੜ੍ਹੀਆਂ ਬਚਾਉਣੀਆਂ। ਜੇ ਅਸੀਂ ਸੋਚਾਂਗੇ ਵੀ ਉਹ ਧੜੇ ਧੜੇ ਬੰਦੀਆਂ ਦਾ ਵੀ ਸ਼ਿਕਾਰ ਆ ਜੀ, ਧੜੇ ਬੰਦੀਆਂ ਦੇ ਕਰਕੇ ਵੀ ਇਹ ਸਾਡੇ ਪਿੰਡਾਂ ਵਿੱਚ ਸਾਡਾ ਨੁਕਸਾਨ ਹੋਇਆ। ਜੇ ਕਿਸੇ ਨੇ ਪੰਚ ਬਣਨਾ ਪਿਛਲੇ ਸਮੇਂ ਦੇ ਵਿੱਚ ਜਾਂ ਸਰਪੰਚ ਬਣਨਾ, ਉਹਨਾਂ ਨੇ ਵੋਟਾਂ ਬਣਾਈਆਂ ਇਹਨਾਂ ਦੀਆਂ। ਵੋਟਾਂ ਬਣਾਉਣ ਦਾ ਕੀ ਮਤਲਬ ਆ? ਵੋਟਾਂ ਨਹੀਂ ਚਾਹੀਦੀਆਂ ਨਾ ਬਣਨੀਆਂ ਵੋਟਾਂ। ਜੇ ਹੁਣ ਅਸੀਂ ਦੇਖੋ, ਜੇ ਪਿਛਲਿਆਂ ਦਾ ਨਹੀਂ ਅਸੀਂ ਕੁਝ ਕਹਿੰਦੇ, ਸਾਡੇ ਸਰਪੰਚ ਸਾਹਿਬ ਆ, ਸਾਡੀ ਸਾਰੀ ਪੰਚਾਇਤ ਖੜੀ ਆ, ਇਹਨਾਂ ਨੇ ਇਹੀ ਫੈਸਲਾ ਕੀਤਾ ਨਾ ਕਿਸੇ ਦਾ ਆਧਾਰ ਕਾਰਡ ਬਣਾਉਣਾ ਨਾ, ਨਹੀਂ ਬਿਲਕੁਲ ਨਹੀਂ ਬਣਾਉਣਾ ਜੀ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਅਸੀਂ ਮਤਾ ਵੀ ਪਾਉਣਾ।
ਬਾਈ ਜੀ, ਕੈਮਰੇ ਤੇ ਲੋਕੀ ਗੱਲਾਂ ਕੁਝ ਹੋਰ ਕਹਿੰਦੇ, ਬਾਅਦ ਚ ਤੁਹਾਡੇ ਪਿੰਡ ਆਧਾਰ ਕਾਰਡ ਬਣੇ ਹੋਣੇ ਆ।
ਦੇਖੋ ਜੀ, ਕੁੱਕੜ ਪਿੰਡ ਆ ਜੀ, ਮੇਰਾ ਖਿਆਲ ਦਸੰਬਰ ਦਸੰ- ਕਿਹੜੇ ਪਿੰਡ ਪੰਚਾਇਤ ਆਪਣੀ ਕਦੋਂ ਬਣੀ ਆ? ਦਸੰਬਰ 'ਚ ਬਣੀ ਆ। ਉਹ ਤੋਂ ਬਾਅਦ ਜੇ ਕਿ ਪ੍ਰਵਾਸੀ ਦਾ ਇੱਕ ਵੀ ਆਧਾਰ ਕਾਰਡ ਬਣਿਆ ਜਾਂ ਵੋਟ ਬਣੀ ਆ, ਤੁਸੀਂ ਸਾਨੂੰ ਪੁੱਛ ਲਿਓ ਆਣ ਕੇ।
ਸਰਪੰਚ ਸਾਹਿਬ, ਵੋਟਾਂ ਨਹੀਂ ਲੈਣੀਆਂ ਪ੍ਰਵਾਸੀਆਂ ਦੀਆਂ ਤੁਸੀਂ?
ਨਹੀਂ, ਵੋਟਾਂ ਇਦਾਂ ਦੇ ਕੰਮਾਂ ਨੂੰ ਕੀ ਕਾਹਦੀਆਂ ਲੈਣੀਆਂ ਜੀ?
ਉਹ ਪਿੰਡਾਂ ਦੇ ਮੋਹਤਬਾਰ ਤਾਂ ਜੀ ਪ੍ਰਵਾਸੀਆਂ ਦੇ ਆਪ ਬਾਂਹ ਫੜ ਕੇ ਨਾਲ ਲੈ ਕੇ ਜਾਂਦੇ ਆ, ਵੋਟਾਂ ਬਣਾਉਂਦੇ ਆ ਜੀ। ਅਜਿਹਾ ਸਰਪੰਚ ਮੈਂ ਤਾਂ ਪਹਿਲੀ ਵਾਰ ਦੇਖਿਆ ਜਿਹੜਾ ਕਹਿੰਦਾ ਮੈਂ ਵੋਟਾਂ ਨਹੀਂ ਲੈਣੀਆਂ ਸਰਪੰਚਾਂ ਦੀਆਂ, ਅਹ ਪ੍ਰਵਾਸੀਆਂ ਦੀਆਂ।
ਨਹੀਂ, ਜ਼ਮੀਰ ਮਾਰ ਕੇ ਆਪਣੀ ਜੀ ਵੋਟ ਲਈ ਤਾਂ ਕਾਹਦੀ ਹੈ ਜੀ? ਪੰਜਾਬੀ ਉਹ ਮੰਨੇ ਤਾਂ ਇਸ ਗੱਲ ਨੂੰ ਜਾਂਦੇ ਆ ਕਿ ਜਾਣੀ ਕੋਈ ਜ਼ਮੀਰ ਆ ਉਹਨਾਂ ਦੀ।
ਇੱਦਾਂ ਦੀ ਵੋਟ ਆਪਾਂ ਸਾਨੂੰ ਚਾਹੀਦੀ ਨਹੀਂ ਜੀ। ਹਾਂਜੀ।
ਮਤਲਬ ਪ੍ਰਵਾਸੀਆਂ ਦਾ ਹੁਣ ਬਾਈਕਾਟ ਹੈ ਜੀ, ਪੂਰਨ ਬਾਈਕਾਟ ਹੈ ਤੁਹਾਡੇ ਪਿੰਡ 'ਚ?
ਪੂਰਾ ਬਾਈਕਾਟ ਹੈ ਜੀ। ਉਹ ਆਪਣਾ ਕਮਾਉਣ ਖਾਣ, ਜੋ ਮਰਜ਼ੀ ਕਰਨ ਜੀ, ਪਰ ਵੋਟ ਨਹੀਂ ਬਣ ਸਕਦੀ ਉਹਨਾਂ ਦੀ, ਨਾ ਆਧਾਰ ਕਾਰਡ ਬਣੂਗਾ ਜੀ, ਨਾ ਅਸੀਂ ਗਾਂਹ ਕੋਈ ਪਿੰਡ 'ਚ ਕਿਸੇ ਨੂੰ ਘਰ ਲੈਣ ਦੇਣਾ।
ਪਿੰਡਾਂ 'ਚ ਮਤੇ ਪੈ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ, ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਪਿੰਡ ਵੱਲੋਂ ਕੋਈ ਮਤਾ ਪਾਇਆ ਜਾ ਰਿਹਾ ਜੀ?
ਮਤਾ ਪਾਇਆ ਜਾ ਰਿਹਾ ਜੀ, ਸਾਰਾ ਆਮ ਇਜਲਾਸ ਹੋਊਗਾ ਜੀ, ਸਾਰੇ ਪਿੰਡ ਨੂੰ ਆਪਣੀ ਸੱਦਾ ਦੇਵਾਂਗੇ, ਇੱਕ ਜਗ੍ਹਾ ਇਕੱਠੇ ਕਰਕੇ ਸਾਰਾ ਆਮ ਮਤਾ ਪਊਗਾ ਜੀ।
ਸਰਦਾਰ ਸਾਹਿਬ ਸਹਿਮਤ ਹੋ ਜੀ ਸਰਪੰਚ ਸਾਹਿਬ ਦੇ ਨਾਲ?
ਹਾਂ, ਬਿਲਕੁਲ ਸਹਿਮਤ ਹਾਂ ਜੀ। ਅਸੀਂ ਪਹਿਲੇ ਦਿਨੋਂ ਜਦੋਂ ਪੰਚਾਇਤ ਚੁਣੀ ਗਈ ਆ ਨਾ, ਉਦੋਂ ਹੀ ਕਹਿ ਦਿੱਤਾ ਸੀਗਾ ਜਿੰਨੇ ਵੀ ਪ੍ਰਵਾਸੀ ਹੋਊਗੇ ਉਹਨਾਂ ਦਾ ਨਾ ਕੋਈ ਆਧਾਰ ਕਾਰਡ ਬਣੂਗਾ, ਨਾ ਵੋਟ ਬਣੂਗੀ। ਇਹ ਜੇ ਹੁਣ ਵੀ ਆਮ ਇਜਲਾਸ ਸੱਦ ਕੇ ਅਸੀਂ ਸਾਰਾ ਇੱਦਾਂ ਨਾ ਇਹ 'ਚ ਮਤੇ ਪਾਵਾਂਗੇ ਕਿ ਕੋਈ ਵੀ ਪ੍ਰਵਾਸੀ ਜੇ ਕਿਸੇ ਨੇ ਰੱਖਣਾ, ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ। ਜੇ ਕੋਈ ਜਾਣੀ ਕੋਈ ਇੱਦਾਂ ਦਾ ਕੰਮ ਕਰ ਗਿਆ, ਦੌੜ ਗਿਆ ਇੱਥੋਂ, ਅਸੀਂ ਜੇ ਇਹਨੂੰ ਕਿਰਾਏ ਤੇ ਰੱਖਿਆ ਉਸ ਬੰਦੇ ਨੂੰ ਫੜਨਾ।
ਠੀਕ ਹੈ ਜੀ। ਇੱਧਰ ਭਾਈ ਸਾਹਿਬ ਹੁਣ ਇੱਥੇ ਖੜੇ ਨੇ। ਭਾਈ ਸਾਹਿਬ, ਸਰਪੰਚ ਸਾਹਿਬ ਨਾਲ ਸਹਿਮਤ ਹੋ? ਕਹਿੰਦੇ ਪ੍ਰਵਾਸੀਆਂ ਦੇ ਅਸੀਂ ਆਧਾਰ ਕਾਰਡ ਪਿੰਡ ਦੇ ਨਹੀਂ ਬਣਾ ਕੇ ਦੇਣੇ ਜੀ।
ਆਧਾਰ ਕਾਰਡ ਤੇ ਪ੍ਰਵਾਸੀ ਤੇ ਪਹਿਲਾਂ ਹੀ ਬਣਿਆ ਹੋਇਆ ਹੁੰਦਾ। ਆਧਾਰ ਕਾਰਡ ਜਿਹੜੀ ਸਟੇਟ ਦੇ ਵਿੱਚ ਉਹਨੇ ਜਾਣਾ ਆ, ਉੱਥੇ ਦੇ ਡੀਸੀ ਕੋਲੋਂ ਟ੍ਰਾਂਸਫਰ ਕਰਾ ਕੇ ਲਿਆਵੇ। ਅੱਗੇ ਉਹਦੇ ਕੋਲ ਇੱਕ ਉਹ ਆਧਾ- ਆਧਾਰ ਕਾਰਡ ਹੋਣਾ ਚਾਹੀਦਾ ਜਿਸ ਪਰਿਵਾਰ ਦੇ ਨਾਲ ਉਹਨੇ ਸੰਬੰਧ ਬਣਾਉਣਾ, ਜਿੱਥੇ ਉਹਨੇ ਨੌਕਰੀ ਕਰਨੀ ਆ, ਜਿੱਥੇ ਉਹਨੇ ਨੌਕਰੀ ਕਰਨੀ ਆ, ਉਸ ਬੰਦੇ ਦੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਆ। ਸਾਨੂੰ ਸਰਕਾਰਾਂ ਨਾਲ ਲੜਨਾ ਪੈਣਾ। ਅਸੀਂ ਆਪਣੇ ਮਤੇ ਪਾ ਕੇ ਸਰਕਾਰ ਨੂੰ ਦੇਣੇ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਜਿਹੜੀ ਸਟੇਟ ਦੇ ਵਿੱਚ ਕਿਸੇ ਪ੍ਰਵਾਸੀ ਨੇ ਆ ਕੇ ਆਪਣਾ ਕੰਮ ਕਰਨਾ ਆ, ਉਹਦੇ ਕੋਲ ਇੱਕ ਲਾ- ਇੱਕ ਆਧਾ- ਅ- ਕ- ਅ- ਉਹਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਕਿ ਮੈਂ ਇੱਥੇ ਦਾ ਰਹਿਣ ਵਾਲਾ ਆ, ਮੈਂ ਪਿੱਛੇ ਆਪਣੇ ਕੋਲ ਕਲੀਅਰੈਂਸ ਸਰਟੀਫਿਕੇਟ ਲੈ ਕੇ ਆਇਆ। ਉਹ ਜਿੱਦਾਂ ਸਾਡੇ ਪੰਜਾਬ ਦੇ ਪੁਲਿਸ ਸਰਟੀਫਿਕੇਟ ਦਿੰਦੇ ਆ, ਉਹਦੇ ਕੋਲ ਕਲੀਅਰੈਂਸ ਸਰਟੀਫਿਕੇਟ ਹੋਣਾ ਚਾਹੀਦਾ। ਜੇ ਉਹਨੇ ਪਿੱਛੇ ਕੋਈ ਕ੍ਰਾਈਮ ਕੀਤਾ ਤੇ ਉਹਨੂੰ ਕੋਈ ਨਹੀਂ ਬਿਠਾਊਗਾ। ਜੇ ਇਹਦੇ ਕੋਲ ਪਿੱਛੇ ਕ੍ਰਾਈਮ ਕੀਤਾ ਆ ਕੋਈ, ਕਿੱਦਾਂ ਆਪਣੇ ਗੱਲ
ਅੱਛਾ, ਜਿਹੜੀ ਦਰਿੰਦਗੀ ਤੁਹਾਡੇ ਪਿੰਡ ਹੋਈ ਹੈ, ਜਿਹੜੀ ਤੁਹਾਡੇ ਪਿੰਡ ਦੇ ਵਿੱਚ ਘਟਨਾ ਘਟ- ਘਟੀ ਹੈ ਬੱਚੀ ਦੇ ਨਾਲ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਮੰਦਭਾਗੀ ਆ, ਜੋ ਸੁਣਿਆ ਆ ਮੰਦਭਾਗੀ ਆ। ਕਿਸੇ ਨਾਲ ਵੀ ਇਹ ਭਾਣਾ ਵਾਪਰੂਗਾ, ਉਹ ਬੰਦਾ ਸੋਚੂਗਾ ਯਾਰ ਬਹੁਤ ਮਾੜਾ ਹੋਇਆ। ਠੀਕ ਨੀ? ਜਿਹੜਾ ਕ੍ਰਾਈਮ ਆ ਉਹ ਹੁੰਦਾ ਹੀ ਮਾੜਾ ਆ, ਠੀਕ ਨੀ? ਚਾਹੇ ਉਹ ਸੌ ਸਾਲ ਦਾ ਬੰਦਾ ਕਰ ਲਵੇ, ਚਾਹੇ ਉਹ ਛੋਟਾ ਕਰ ਲਵੇ, ਹੈ ਮਾੜਾ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਵੀ ਇੱਥੇ ਪਿੰਡ ਦੇ ਵਸਨੀਕ ਨੇ, ਆ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ, ਜਿਸ ਵਿਅਕਤੀ ਨੇ ਇਸ ਦਰਿੰਦਗੀ ਨੂੰ ਅੰਜਾਮ ਦਿੱਤਾ, ਇਸ ਘਟਨਾ ਨੂੰ ਅੰਜਾਮ ਦਿੱਤਾ, ਰਹਿਣ ਸਹਿਣ ਜਾਂ ਪਿੰਡ ਦੇ ਵਿੱਚ ਵਿਹਾਰ ਕਿਹੋ ਜਿਹਾ ਸੀ ਜੀ ਉਹਦਾ?
ਵਿਹਾਰ ਇਸ ਤਰ੍ਹਾਂ ਸੀ ਜੀ, ਜਦੋਂ ਤਾਂ ਇਹ ਆਉਂਦੇ ਆ ਵਿਹਾਰ ਬਹੁਤ ਵਧੀਆ ਸੀ ਉਹਦਾ, ਕਾਫੀ ਸਾਲ ਰਿਹਾ ਉਹ ਸਾਡੇ ਕੋਲ ਤੇ ਹਲਵਾਈ ਦਾ ਕੰਮ ਕਰਦਾ ਹੈ, ਕਾਫੀ ਚਿਰ ਦਾ ਇੱਥੇ ਆਪਣੇ ਮੰਡੀ 'ਚ ਵੀ ਆ, ਸਾਰਿਆਂ ਦੇ ਨਾਲ ਉਹਦਾ ਚੰਗਾ ਆ। ਪਰ ਗੱਲ ਇਹ ਹੈ ਕਿ ਜਦੋਂ ਜਿੱਦਾਂ ਉਹ ਆਪਣੇ ਨਸ਼ੇ ਦੇ ਵਿੱਚ ਜਾਂ ਜੋ ਵੀ ਆ, ਉਹਦਾ ਪਹਿਲਾਂ ਵੀ ਇੱਦਾਂ ਪਤਾ ਲੱਗਾ ਸੀਗਾ ਵੀ ਇਸ ਤਰ੍ਹਾਂ ਉਹਨੇ ਕੀਤਾ ਸੀ, ਉਦੋਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਆਪਾਂ ਬੜਾਵਾ ਦਿੱਤਾ ਉਹਨੂੰ।
ਉਦੋਂ ਹੀ ਉਹਨੂੰ ਉੱਤੇ ਕਾਰਵਾਈ ਹੋਈ ਹੁੰਦੀ, ਗਾਂਹ ਆਪਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ ਹਨਾ। ਗਾਂਹ ਵੀ ਆਪਾਂ ਇਹਨਾਂ ਦੀਆਂ ਕਮਜ਼ੋਰੀਆਂ ਨਾ ਬਣਾਈਏ ਇਹਨਾਂ ਨੂੰ ਆਪਣੀਆਂ, ਵੀ ਇਹ ਸਾਡੀ ਕਮਜ਼ੋਰੀ ਬਣ ਚੁੱਕੇ ਆ, ਵੀ ਜੇ ਇਹ ਹਟ ਨਾ ਜਾਣ, ਇਹ ਚੱਲ ਨਾ ਜਾਣ, ਅਸੀਂ ਕੰਮ ਕਿੱਦਾਂ ਕਰਾਂਗੇ। ਇਹ ਚੀਜ਼ਾਂ ਤੇ ਨਾ ਆਪਾਂ ਚੱਲੀਏ, ਸੱਚ ਨੂੰ ਸੱਚ ਕਹੀਏ, ਸਹੀ ਨੂੰ ਸਹੀ ਕਹੀਏ ਔਰ ਸੱਚ ਦੇ ਨਾਲ ਚੱਲੀਏ।
ਅੱਛਾ, ਬਿਲਕੁਲ ਜੀ, ਇਹ ਕੁੱਕੜ ਪਿੰਡ ਹੈ, ਜਲੰਧਰ ਜ਼ਿਲ੍ਹੇ ਦਾ ਕੁੱਕੜ ਪਿੰਡ ਹੈ। ਬਾਈ ਜੀ ਹੁਣੀ ਪੰਜਾਬੀ ਸਰਪੰਚ ਨੇ, ਇਹ ਪੰਜਾਬ ਦੇ ਰਹਿਣ ਵਾਲੇ ਨੇ। ਆ ਸੁਖਵੀਰ ਬਾਈ ਤੋਂ ਪੁੱਛਦੇ, ਬਾਈ ਜੀ ਇੱਧਰਲੇ ਪਾਸੇ ਆਓ, ਜੇ ਅਜਿਹੇ ਹਾਲਾਤ ਹੋਏ ਇਸ ਪੰਜਾਬੀ ਦੀ ਥਾਂ ਤੇ ਕੋਈ ਪ੍ਰਵਾਸੀ ਸਰਪੰਚ ਹੋਊਗਾ ਜੀ ਆਉਣ ਵਾਲੇ ਸਮੇਂ 'ਚ?
ਨਹੀਂ ਨਹੀਂ, ਕੁੱਕੜ ਪਿੰਡ 'ਚ ਨਹੀਂ ਹੋਊਗਾ ਜੀ, ਬਾਕੀ ਨਹੀਂ ਕਹਿੰਦੇ, ਜਦ ਤੱਕ ਅਸੀਂ ਆ ਕੁੱਕੜ ਪਿੰਡ 'ਚ ਨਹੀਂ ਇਦਾਂ ਹੋਊ।
ਠੀਕ ਹੈ ਜੀ।
ਜੋ ਕਰਨਾ ਪਿਆ ਕਰਾਂਗੇ, ਪਰ ਪੰਜਾਬ ਨੂੰ ਪੰਜਾਬ ਹੀ ਰੱਖਾਂਗੇ, ਕਿਉਂਕਿ ਪੰਜਾਬ ਪੰਜਾਬੀਆਂ ਦਾ ਆ, ਸਰਦਾਰਾਂ ਦਾ ਆ, ਗੁਰੂ ਮਹਾਰਾਜ ਦੀ ਕਿਰਪਾ ਆ। ਐਦਾਂ ਨਹੀਂ ਕਦੀ ਐ ਨਹੀਂ ਹੋਊਗਾ ਤੁਸੀਂ ਕਹੋਗੇ ਵੀ ਇੱਥੇ ਇਹ ਕੁੱਕੜ ਪਿੰਡ 'ਚ ਨਹੀਂ ਹੋਊਗਾ, ਹੋਊਗਾ ਕਿਤੇ ਵੀ ਨਹੀਂ। ਇਹਦੇ ਆਉਣ ਵਾਲੇ ਸਮੇਂ 'ਚ ਦੇਖੋ ਪੰਜਾਬੀ ਆ, ਜੇ ਸਿਰਾਂ ਤੇ ਬਿਠਾਉਂਦੇ ਆ ਨਾ ਤੇ ਸਿਰਾਂ ਤੋਂ ਲਾਹੁਣਾ ਵੀ ਜਾਣਦੇ ਆ। ਇਤਿਹਾਸ ਸਾਡਾ ਕੀ ਆ, ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਵੀ ਜੇ ਤੁਹਾਨੂੰ ਪੰਜਾਬੀਆਂ ਨੇ ਰੁਜ਼ਗਾਰ ਦਿੱਤਾ ਨਾ, ਇਹਨੂੰ ਰੁਜ਼ਗਾਰ ਦੀ ਤਰ੍ਹਾਂ ਵਰਤੋ ਵੀ ਤਾਂ ਹਨਾ, ਮਤਲਬ ਪੈਸਾ ਤੁਸੀਂ ਪਿੱਛੇ ਲਿਜਾਓ।
ਧੰਨਵਾਦ ਕਰਨਾ ਬਣਦਾ ਵੀ ਧੰਨਵਾਦ ਕਰੋ।
ਬੰਦੇ ਬਹੁਤ ਹੈਗੇ ਆ, ਅਸੀਂ ਉਹਨਾਂ ਨੂੰ ਪੁੱਛੀਦਾ ਤੁਸੀਂ, ਉਹ ਕਹਿੰਦੇ ਅਸੀਂ ਨਹੀਂ ਆਉਣਾ। ਪਰ ਜਿਹੜੇ ਸਿਰੇ ਦਾ ਨਿਕੰਮਾ ਬੰਦਾ, ਜਿਹੜਾ ਜਿਹਨੂੰ ਕੋਈ ਨਹੀਂ ਕੰਮ ਹੈਗਾ, ਉਹ ਇੱਥੇ ਆ ਜਾਂਦਾ। ਉਹ ਇੱਥੇ ਆ ਕੇ ਨਾਲੇ ਤਾਂ ਨਸ਼ੇ ਕਰਦੇ ਆ, ਸਾਰਾ ਕੁਝ ਕਰਦੇ ਆ, ਤੇ ਨਾਲੇ ਆ ਦੇਖੋ ਕਿੱਦਾਂ ਦੀ ਹਰਕਤਾਂ ਕਰ ਰਿਹਾ। ਦੇਖੋ ਚੰਗਾ ਬੰਦਾ ਨਹੀਂ ਇਦਾਂ ਦੀ ਹਰਕਤ ਕਰੂਗਾ, ਜਿਹੜਾ ਮਿਹਨਤਕਸ਼ ਇਨਸਾਨ ਹੈ ਉਹਨੂੰ ਪਤਾ ਹੁੰਦਾ। ਤੇ ਕਰਦੇ ਜਿਹੜੇ ਕ੍ਰਾਈਮ ਪੇਸ਼ੇ ਵਾਲੇ ਆ, ਹੁਣ ਦੇਖੋ ਪਿੰਡ ਦੇ ਵਿੱਚ ਇਹ ਸਾਰਾ ਕੁਝ ਕਰਦਾ, ਕਿਸੇ ਦੇ ਮਤਲਬ ਆਪਣਾ ਇਹ ਪੂਰਾ ਪ੍ਰਵਾਸੀਆਂ ਦਾ ਸਰਦਾਰ ਬਣਿਆ ਸੀ, ਪਰ ਅਸੀਂ ਉਹਨੂੰ ਸੀਗਾ ਵੀ ਮੈਂ ਖਰੇ ਮੈਨੂੰ ਕੁਝ ਨਹੀਂ ਹੋਣਾ। ਕੁਝ ਬੰਦਿਆਂ ਨੇ ਗੱਲ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਬਹੁਤ ਮੰਦਭਾਗੀ ਆ, ਅੱਜ ਉਹਨਾਂ ਨਾਲ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਨਾ, ਫਿਰ ਦਬਾਵਾਂਗੇ ਹਨਾ।
ਅੱਗ ਘਰ ਘਰ ਜਾ ਸਕਦੀ ਅੱਗ।
ਦੇਖੋ ਅੱਗ ਨੇ ਅੱਗ ਦੇ ਅੱਗ ਨੇ ਰਾਹ ਥੋੜ੍ਹਾ ਦੇਖਣਾ ਵੀ ਮੈਂ ਕਿਹਨੂੰ ਜਾਣਾ। ਮਸਲਾ ਇਹ ਨਹੀਂਗਾ ਵੀ ਉਹ ਪ੍ਰਵਾਸੀਆਂ ਦੀ ਧੀ ਆ, ਮਸਲਾ ਇਹ ਆ ਵੀ ਜੇ ਉਹ ਧੀ ਤਾਂ ਕਿਸੇ ਦੀ ਵੀ ਆ ਨਾ, ਪਰ ਸਾਡਾ ਜੋ ਸਾਨੂੰ ਯਾਨੀ ਕਿ ਸੱਚਾਈ ਤੇ ਖੜਨ ਦਾ, ਸੱਚਾਈ ਤੇ ਖੜੇ ਆ। ਦੇਖੋ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ, ਗ੍ਰਾਮ ਪੰਚਾਇਤ ਦਾ ਵੀ। ਦੇਖੋ ਇਹਨਾਂ ਨੇ ਚੱਕ ਕੇ ਐਫ ਆਈ ਆਰ ਸਾਡੇ ਕੋਲ ਆ, ਜਿਹੜਾ ਕਾਨੂੰਨ ਵੀ ਬਣਦਾ ਲਾਇਆ, ਔਰ ਪ੍ਰਸ਼ਾਸਨ ਐਸ ਐਚ ਓ ਸਾਹਿਬ ਮੌਕੇ ਤੇ ਕਾਰਵਾਈ ਕੀਤੀ ਉਹਨਾਂ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ। ਉਹ ਦੇਖੋ ਚੰਗੇ ਕੰਮ ਨੂੰ ਚੰਗਾ ਕਹਿਣਾ ਬਣਦਾ। ਦੇਖੋ ਇਸ ਵੇਲੇ ਉਹ ਅੰਦਰ ਆ, ਜੇ ਉਹ ਨਾ ਉਹ ਤੇ ਚਾਰ ਪੰਜ ਦਿਨ ਕਾਰਵਾਈ ਹੁੰਦੀ, ਉਹਨੇ ਕੀ ਪਤਾ ਕਿੱਥੇ ਚਲੇ ਜਾਣਾ, ਤੇ ਮੁੜ ਕੇ ਕਲੰਕ ਕਿਹਨਾਂ ਤੇ ਲੱਗਣਾ? ਸਾਡੇ ਤੇ।
ਫੜਿਆ ਪਿੰਡ ਵਾਲਿਆਂ ਨੇ ਜੀ ਉਹ ਬੰਦਾ?
ਦੇਖੋ ਰਲ ਮਿਲ ਕੇ ਪ੍ਰਸ਼ਾਸਨ ਨੇ ਫੜਿਆ ਆਣਗੇ, ਪਰ ਦੇਖੋ ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ ਉਹਨਾਂ ਦਾ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤਾਂ ਹੋਰ ਵੀ ਇੱਥੇ ਪਿੰਡ ਦੇ ਵਸਨੀਕ ਨੇ, ਤੇ ਹਾਂਜੀ ਬਾਈ ਜੀ ਕੀ ਕਹੋਗੇ ਜੀ?
ਜਿੱਦਾਂ ਨਾ ਇੱਕ ਤੁਸੀਂ ਵੀਡੀਓ ਥੋੜੇ ਦਿਨ ਪਹਿਲਾਂ ਦੇਖੀ ਹੋਣੀ ਆ, ਉਹ ਥਾਪੀਆਂ ਮਾਰਦੇ ਆ ਕਿ ਅਸੀਂ ਸਰਪੰਚ ਆ, ਲਲਕਾਰਦੇ ਆ।
ਲਲਕਾਰ ਵੀ ਹੈ ਜੀ,
ਉਹ ਹਾਲਾਤ ਇੱਥੇ ਵੀ ਉਹੀ ਆ, ਹੋਰ ਪਿੰਡਾਂ 'ਚ ਵੀ ਉਹੀ ਹਾਲਾਤ ਆ, ਕਿਉਂਕਿ ਜਿਹਨਾਂ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਵੋਟਾਂ ਬਣੀਆਂ ਜਾਂ ਉਹਨਾਂ ਦੀ ਕਾਊਂਟਿੰਗ ਜ਼ਿਆਦਾ ਆ, ਉਹ ਪਿੰਡਾਂ 'ਚ ਤਾਂ ਉਹਨਾਂ ਨੇ ਥਾਪੀਆਂ ਮਾਰਨੀਆਂ, ਜਿੱਥੇ ਹੁਣ ਆਪਣੇ ਬੰਦੇ ਪਹਿਲਾਂ ਹੀ ਘੱਟ ਗਏ ਆ, ਉਹ ਤਾਂ ਡਰਦੇ ਆ ਕਿ ਹੁਣ ਪਹਿਲੀ ਇੱਕ ਤਾਂ ਗੱਲ ਹੈਗੀ ਆ ਕਿ ਕੰਮ ਕਿੱਦਾਂ ਕਰਾਉਣਾ, ਆਪਣਾ ਕੰਮ ਨਹੀਂ ਸਰਦਾ ਹੈਗਾ ਇਹਨਾਂ ਤੋਂ ਬਗੈਰ। ਜੇ ਸਿੱਧੀ ਆਪਾਂ ਆਪਾਂ ਡਿਪੈਂਡ ਹੋਏ ਆ, ਪਰ ਆਪਾਂ ਨੂੰ ਫੇਰ ਵੀ ਨਾ ਕੋਈ ਨਾ ਕੋਈ ਆਪਾਂ ਨੂੰ ਹੁਣ ਮਸ਼ੀਨਰੀ ਤਾਂ ਆ ਗਈ ਆ, ਪਰ ਸਾਰਾ ਕੰਮ ਮਸ਼ੀਨਰੀ ਨਾਲ ਨਹੀਂ ਹੁੰਦਾ ਹੈਗਾ।
ਆਪਾਂ ਡਿਪੈਂਡ ਹੀ ਹੋ ਗਏ ਨਿਰਭਰ।
ਪਰ ਇਹ ਇੱਕ ਗੱਲ ਆ ਕਿ ਇਹਨਾਂ ਨੂੰ ਕੰਟਰੋਲ ਕਰਨਾ ਪੈਣਾ।
ਠੀਕ ਹੈ, ਠੀਕ ਹੈ,
ਜਿਹੜੇ ਇਹ ਜਿਹੜਾ ਬਾਹਰ ਜਾ ਕੇ ਜਿਹੜੇ ਗਲਤ ਕੰਮ ਕਰਦੇ ਆ ਨਾ, ਇਹ ਬੰਦੇ ਉਹੀ ਆ ਜਿਹੜੇ ਜ਼ਿਆਦਾ ਜਿਹਨਾਂ ਕੋਲ ਥੋੜੇ ਪੈਸੇ ਆ ਜਾਂਦੇ ਆ, ਜਾਂ ਜਿਹੜੇ ਜਿੱਦਾਂ ਹੁਣ ਜਿਹੜਾ ਪ੍ਰਵਾਸੀ ਕਹਿੰਦਾ, ਇਹਦਾ ਸਾਰਾ ਇੱਥੇ ਫੈਮਿਲੀ ਆ, ਉਹ ਸਾਰੀ ਫੈਮਿਲੀ ਕੰਮ ਕਰਦੀ ਆ। ਹੁਣ ਉਹਦੀ ਦੁਕਾਨ ਆ, ਕੱਲ ਨੂੰ ਦੇਖੋ ਜੇ ਇਦਾਂ ਦੇ ਬੰਦਿਆਂ ਦੀ ਦੁਕਾਨਾਂ ਆ, ਹੁਣ ਆਪਣੇ ਬੱਚਿਆਂ ਨੇ ਵੀ ਜਾਣਾ, ਹੋਰ ਬਾਕੀਆਂ ਪਿੰਡ ਦਿਆਂ ਨੇ ਵੀ ਜਾਣਾ, ਜੇ ਉਹੀ ਇਦਾਂ ਦੀ ਗਲਤ ਹਰਕਤਾਂ ਕਰਨ ਲੱਗ ਪਏ ਤਾਂ ਆਪਾਂ ਨੂੰ ਕੀ ਸੇਫਟੀ ਹੈ? ਕੋਈ ਸੇਫਟੀ ਨਹੀਂ ਹੈਗੀ।
ਠੀਕ ਹੈ। ਉਹ ਬਜ਼ੁਰਗ ਨੇ, ਬਜ਼ੁਰਗਾਂ ਤੋਂ ਜਾਣਦੇ। ਬਜ਼ੁਰਗੋ, ਪੱਟ ਤੇ ਥਾਪੀ ਮਾਰਨ ਵਾਲੇ ਪ੍ਰਵਾਸੀਆਂ ਨੂੰ ਕੀ ਕਹੋਗੇ ਜੀ?
ਉਹ ਤਾਂ ਥਾਪੀ ਦਾ ਮੈਂ ਇਕੱਲਾ ਹੀ ਲਾ ਦੂੰਗਾ ਸਾਰਿਆਂ ਦੀਆਂ, ਮੈਂ ਦੋ ਸੌ ਚੋਂ ਕਹਿੰਦਾ ਇਕੱਲਾ ਹੀ ਬਹੁਤ ਆ।
ਉਹ ਕਹਿੰਦੇ ਲਲਕਾਰਦੇ ਆ ਪੰਜਾਬੀਆਂ ਨੂੰ ਪੱਟ ਤੇ ਥਾਪੀਆਂ ਮਾਰ ਮਾਰ ਕੇ।
ਸਾਡੇ ਮੋਹਰ ਚ ਨਹੀਂ ਕੋਈ ਲਲਕਾਰ ਕੇ ਲੰਘ ਸਕਦਾ, ਇਹ ਐਵੇਂ ਲੋਕਾਂ ਦੀਆਂ ਗੱਲਾਂ ਆ। ਮੈਂ ਤਾਂ ਅੱਜ ਤੱਕ ਪਿੰਡ 'ਚ ਦੇਖਿਆ ਨਹੀਂ ਵੀ ਜਿਹੜਾ ਸਾਡਾ ਭਈਆ ਵੀ ਸਾਡੇ ਮੋਹਰ 'ਚ ਟੱਪ ਜਾਵੇ, ਫਿਰ ਤਾਂ ਸਾਡੀ ਕੀ ਜਾਨ ਰਹੀ, ਫਿਰ ਸਾਡਾ ਤਾਂ ਫਿਰ ਕੁਛ ਨਾ ਰਹੇ, ਸਾਡੇ ਮੂਹਰੇ ਲਲਕਾਰਾ ਮਾਰ ਕੇ ਲੰਘ ਗਏ, ਫਿਰ ਸਾਡਾ ਤਾਂ ਇੱਥੇ ਵੀ ਜੀਣਾ ਹਰਾਮ ਆ ਫਿਰ ਤਾਂ।
ਤੁਸੀਂ ਘਟਨਾਵਾਂ ਸੁਣੀਆਂ? ਰੋਪੜ ਦੇ ਵਿੱਚ ਇੱਕ ਘਟਨਾ ਘਟੀ ਹੈ, ਪੰਜਾਬੀਆਂ ਨੂੰ ਲਲਕਾਰਦੇ ਆ ਜੀ ਪ੍ਰਵਾਸੀ।
ਮੈਂ ਦੇਖਿਆ, ਮੈਂ ਰੈਲ ਮਾਜਰੇ ਦੇਖ ਕੇ ਆਇਆ, ਸਾਡੇ ਪਿੰਡ ਦੇ ਐਸਐਸਪੀ ਸਾਹਿਬ ਬਾਈਆ ਸਾਹਿਬ ਨੇ ਉਹਨਾਂ ਦਾ ਉਹ ਕੰਮ ਕੀਤਾ, ਉਹਨਾਂ ਨੂੰ ਫੜ ਕੇ ਉਹਨੂੰ ਅਰੈਸਟ ਕੀਤਾ ਔਰ ਜੇਲ੍ਹ ਭੇਜਿਆ। ਇਹ ਸਾਡੇ ਪਿੰਡ ਦੇ ਐਡੇ ਵੱਡੇ ਅਫਸਰ ਆ ਜਿਹਨੇ ਉਹ ਕੰਮ ਨੂੰ ਦੱਸਿਆ ਵੀ ਤੁਸੀਂ ਗਲਤ ਕੰਮ ਕਰਦੇ ਆ। ਔਰ ਸਿੱਖ ਉੱਤੇ ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਸੀ, ਇਹਨਾਂ ਦਾ ਭੱਜਣ ਦਾ ਕੋਈ ਰਾਹ ਨਹੀਂ ਲੱਭਾ, ਮੈਂ ਖੁਦ ਦੇਖਿਆ। ਇਹ
ਅੱਛਾ, ਜਿਹੜੇ ਪ੍ਰਵਾਸੀ ਵੋਟਾਂ ਬਣਾ ਕੇ ਬੈਠੇ ਨੇ ਪੰਜਾਬ ਦੀ ਧਰਤੀ ਤੇ, ਉਹ ਉਹ ਇਹ ਮੰਨ ਰਹੇ ਨੇ ਵੀ ਭਾਈ ਅਸੀਂ ਪੰਜਾਬ ਦੇ ਵਸਿੰਦੇ ਬਣ ਗਏ ਆ, ਹੁਣ ਅਸੀਂ ਪੰਜਾਬ ਦੇ ਵਿੱਚ ਪੱਕੇ ਤੌਰ ਤੇ ਰਹਿਣ ਦੇ ਰਹਿਣ ਦਾ ਸਾਡੇ ਕੋਲ ਜਿਹੜਾ ਉਹ ਆਧਾਰ ਕਾਰਡ ਹੈ ਉਹ ਆ ਗਿਆ ਹੈ। ਉਹ ਪੰਜਾਬੀਆਂ ਨੂੰ ਲਲਕਾਰਦੇ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਅੱਜ ਤਾਂ ਕੈਂਸਲ ਕਰਾਵਾਂਗੇ ਸਾਰੇ, ਜਿਹੜੇ ਮਰਜ਼ੀ ਭਈਆਂ ਦਾ ਚਿੱਤ ਕਰਦਾ, ਜਿਹੜੇ ਮਰਜ਼ੀ ਆ ਜਾਣ, ਅਸੀਂ ਨਹੀਂ ਡਰਦੇ ਨਾ ਡਰ। ਸਿੱਖ ਇੱਕ ਇਦਾਂ ਦੀ ਕੌਮ ਆ, ਦਸਵੇਂ ਪਾਤਸ਼ਾਹ ਨਾਲ ਸਵਾ ਲੱਖ ਨਾਲ ਇੱਕ ਲੜਾਤਾ ਦਾ। ਇਹ ਤਾਂ ਸਾਡੇ ਮੂਹਰੇ ਸਾਲੀ ਚਿੜੀਆਂ ਬਿੱਲੀਆਂ ਕੀ ਹੈ ਸਾਡੇ ਮੂਹਰੇ, ਇਹ ਤਾਂ ਜੰਮੇ ਵੀ ਨਹੀਂ ਅਜੇ, ਅਜੇ ਗਿੱਲੇ ਹੀ ਆ। ਇਹ ਨਾ ਤੁਸੀਂ ਡਰੋ, ਨਾ ਸਾਡਾ ਪਿੰਡ ਡਰਨੇ ਵਾਲਾ। ਅਸੀਂ ਮਾੜੇ ਬੰਦੇ ਜਿਹੜੇ ਆ ਉਹ ਅਸੀਂ ਪਿੰਡ 'ਚ ਨਹੀਂ ਰਹਿਣ ਦੇਣੇ। ਇੱਕੋ ਸਾਡਾ ਸਾਡਾ ਪਿੰਡ ਦਾ ਏਕਾ ਬਹੁਤ ਆ। ਜੋ ਕੰਮ ਇਹਨੇ ਘਟਨਾ ਕੀਤੀਆਂ ਨੇ ਬਹੁਤ ਮਾੜੀਆਂ ਕੀਤੀਆਂ ਨੇ। ਇਹਨੂੰ ਅਸੀਂ ਇਹ ਕੀ ਤਾਂ ਸਾਰਾ ਪਰਿਵਾਰ ਵੀ ਇਹਦਾ, ਜਿਹੜਾ ਭਈਆ ਹੋਰ ਵੀ ਸੁਣ ਲਓ, ਉਹ ਵੀ ਰਾਤ ਨੂੰ ਮਰ ਜਾਊਗਾ ਜਿੱਦਣ ਫਿਰ ਡਾਂਗ ਫੇਰੀ ਆਈ।
ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਿ ਬਾਅਦ ਤੁਹਾਡੇ ਪਿੰਡ ਦੇ ਵਿੱਚ ਕਦੇ ਅਜਿਹੀ ਘਟਨਾ ਹੋਈ ਸੀਗੀ ਜੀ?
ਕੋਈ ਵੀ ਨਹੀਂ ਕਦੇ ਵੀ। ਸਾਡਾ ਪਿੰਡ ਬਹੁਤ ਜਥੇਦਾਰਾਂ ਦਾ ਪਿੰਡ ਵਾ। ਸਾਡੇ ਪਿੰਡ ਦਾ ਪਹਿਲਾ ਜਥੇਦਾਰ ਬਸੰਤ ਸਿੰਘ ਅੰਮ੍ਰਿਤਸਰ ਦਾ ਜਥੇਦਾਰ ਹੋਇਆ। ਐਡੇ ਬੰਦੇ ਸਾਡੇ ਹਾਸੀਆਂ ਪਿੰਡ 'ਚ ਆ।
ਤੇ ਕੁੱਕੜ ਪਿੰਡ ਦਾ ਵੀ ਨਾਮ ਬਦਨਾਮ ਹੋ ਗਿਆ ਜੀ।
ਇਹਦੇ ਜਿਹੜੇ ਆ ਕੇ ਬਹਿ ਗਏ, ਇਹਨੇ ਕੀਤਾ ਕੁੱਕੜ ਦਾ ਨਾਂ ਨਹੀਂ ਬਦਨਾਮ ਹੋਣਾ। ਸਾਡੇ ਮੁੰਡਿਆਂ 'ਚ ਯੋਧੇ ਬਹੁਤ ਤਕੜੇ ਤਕੜੇ ਬੰਦੇ ਆ ਜਿਹੜੇ ਇਸ ਚੀਜ਼ ਨੂੰ ਨਹੀਂ ਚੱਲਦੇ। ਉਹ ਤਾਂ ਸਾਂਭ ਕੇ ਰੱਖੇ ਹੋਏ ਜੇ ਮੈਂ, ਜੇ ਕਿ ਭਈਆਂ ਤੋਂ ਛੱਡ ਤੇ ਨਹੀਂ ਨੱਠ ਜਾਣਾ ਸਾਲੇ ਰਾਤ ਰਾਤ।
ਤੇ ਕੁੱਕੜ ਪਿੰਡ ਦਾ ਨਾਮ ਬਦਨਾਮ ਵੀ ਕਰ ਦਿੱਤਾ ਜੀ ਪ੍ਰਵਾਸੀਆਂ ਨੇ।
ਨਹੀਂ ਨਹੀਂ, ਜਿਹੜੀ ਭਾਜੀ ਆ ਜਿਹੜੀ ਘਟਨਾ ਹੋਈ ਆ ਇਹ ਮਾੜੀ ਆ, ਪਰ ਬਦਨਾਮ ਇਦਾਂ ਨਹੀਂ ਹੁੰਦਾ, ਕਿਉਂਕਿ ਪਰਮਾਤਮਾ ਦਾ ਚਲੋ ਮਿਹਰ ਹੋਣੀ ਚਾਹੀਦੀ ਆ।
ਇਦਾਂ ਹੋਣ ਦਿੰਦੇ।
ਤੇ ਜਿਹੜੀ ਚੀਜ਼ਾਂ ਗਲਤ ਆ ਉਹ ਆਪਾਂ ਪਹਿਲਾਂ ਵੀ ਚੱਕ ਕੇ ਗਲਤ ਆ। ਬਾਕੀ ਰਹਿ ਗਈ ਵੀ ਕੁਛ ਆਪਣੇ ਬੰਦਿਆਂ 'ਚ ਘਾਟ ਆ। ਹੁਣ ਸ਼ਾਇਦ ਬਾਈ ਨੇ ਪਹਿਲਾਂ ਗੱਲ ਕੀਤੀ ਵੀ ਸਾਡੇ ਪਿੰਡ ਇੱਕ ਪਕੌੜਿਆਂ ਦੀ ਦੁਕਾਨ ਆ। ਸਾਡੇ ਪੰਜਾਬੀਆਂ ਨੂੰ ਕੀ ਗੱਲ ਹੈ, ਜਦੋਂ ਉਹ ਆ ਕੇ ਉਹਦਾ ਟੱਬਰ ਇੱਥੇ ਕਾਮਯਾਬ ਹੋ ਸਕਦਾ, ਉਹ ਦੁਕਾਨ ਵੀ ਲੈ ਸਕਦਾ, ਤਿੰਨ ਦੁਕਾਨਾਂ ਵੀ ਲੈ ਸਕਦਾ, ਮਿਹਨਤ ਕਰਕੇ ਆਪਣਾ ਚਾਹ ਪਕੌੜਿਆਂ ਦਾ ਕੰਮ ਚਲਾ ਸਕਦਾ। ਸਾਡੇ ਪੰਜਾਬੀਆਂ ਦੀ ਗੱਲ ਉਹ ਨਹੀਂ ਕੰਮ ਕਰ ਸਕਦੇ। ਉਹ ਕਹਿ ਦਿੰਦੇ ਜੀ ਇਹਦਾ ਇਹ ਇਹਦੇ ਘਰ ਦੇ ਜੀ ਆ, ਤੇ ਸਾਡੇ ਜਿਹੜੇ ਪੰਜਾਬੀਆਂ ਦੇ ਘਰ ਦੇ ਜੀ ਕਿੱਥੇ ਗਏ ਉਹ ਆ, ਹਨਾ? ਉਹ ਜਿਹੜੀ ਚੀਜ਼ਾਂ ਭਾਜੀ ਉਹਨੇ ਕੀਤੀਆਂ, ਕਈ ਬੰਦੇ ਜਿੱਦਾਂ ਵੀਰ ਨੇ ਵੀ ਪਹਿਲਾਂ ਦੱਸਿਆ ਕਿ ਉਹ ਚੰਗੇ ਵੀ ਹੈਗੇ ਆ ਤੇ ਕਈ ਬੰਦੇ ਵਿੱਚੋਂ ਮਾੜੇ ਵੀ ਆ। ਜਿਹੜੇ ਮਾੜੇ ਅਨਸਰ ਆ ਲੱਗਦਾ ਵੀ ਉਹਨੂੰ ਪਿੰਡ ਚੋਂ ਕੱਢਣਾ ਚਾਹੀਦਾ। ਬਾਕੀ ਰਹਿ ਗਈ ਵੀ ਜੇ ਆਪਾਂ ਉਹ ਪਹਿਲਾਂ ਵੀ ਉਹੀ ਗੱਲ ਕੀਤੀ ਆ ਕਿ ਜਿਹੜੇ ਹੈਗੇ ਆ ਕੰਮਕਾਰ ਹਜੇ ਜਿੱਦਾਂ ਆਪਾਂ ਕਹੀਏ ਵੀ ਆਪਾਂ ਹਾਂ ਜੇ ਆਪਣੀ ਜਿਹੜੀ ਆਹ ਚੀਜ਼ਾਂ ਗਲਤ ਹੋ ਰਹੀਆਂ ਸਾਡਾ ਨਹੀਂ ਕੰਮ ਚੱਲੂਗਾ ਨਾ ਸਹੀ, ਪਰ ਲੇਕਿਨ ਇਹਨਾਂ ਦੇ ਡਿਪੈਂਡ ਕੰਮ ਵੀ ਹੋ ਗਏ ਆ ਨਾ। ਕਿੱਥੋਂ ਤੁਸੀਂ ਲੈਣ, ਹੁਣ ਡੈਰੀਆਂ 'ਚ ਕੰਮ ਚੱਲਦਾ ਸੀ, ਡੈਰੀਆਂ ਦੇ ਵਿੱਚ ਜਿਹੜੇ ਜਿਹੜੇ ਜਿੰਨੇ ਵੀ ਬੰਦੇ ਪਸ਼ੂ ਚੋਂਦੇ ਚੋਂ ਮਸ਼ੀਨਾਂ ਕਿੰਨੀਆਂ ਘੱਟ ਆ, ਬੰਦੇ ਹੱਥੀਂ 'ਚ ਆਉਂਦੇ ਆ। ਕਿਸੇ ਬੰਦੇ ਨੇ ਕਿਹਾ, ਜਿੱਦਾਂ ਤੁਸੀਂ ਕਹਿੰਦੇ ਵੀ ਬੰਦੇ ਹਾਂ ਬਿਲਕੁਲ ਸਹੀ ਆ, ਉਹ ਆਕੜਦੇ ਵੀ ਆ। ਉਹ ਕਹਿੰਦਾ ਵੀ ਤੁਸੀਂ ਨਾ, ਉਹ ਕਹਿੰਦੇ ਬਾਲਟੀ ਨੂੰ ਮੂੰਹ ਲਾ ਕੇ ਪੀਂਦਾ ਸੀ ਬੰਦਾ ਦੁੱਧ, ਕਿਉਂਕਿ ਸਾਡੇ ਵੀ ਉੱਥੇ ਪੱਟੇ ਜਾਂਦੇ ਆ ਨਾ, ਅਸੀਂ ਮੱਕੀ ਲੈ ਕੇ ਜਾਂਦੇ ਆ। ਉਹ ਕਹਿੰਦਾ ਵੀ ਤੁਸੀਂ ਨਾ ਪੀਆ ਕਰੋ, ਵੀ ਇਦਾਂ ਕਈ ਵਾਰੀ ਕਿਸੇ ਨੇ ਮੰਦਰ ਲਿਜਾਣਾ, ਕਿਸੇ ਨੇ ਗੁਰਦੁਆਰੇ ਲਿਜਾਣਾ। ਉਹ ਕਹਿੰਦਾ, "ਸਰਦਾਰ ਜੀ, रखेंगे तो हम ऐसे ही पिएंगे बाल्टी को मुंह ला के, नहीं तो हम छोड़ देंगे काम।" ਹੁਣ ਦੱਸੋ ਫਿਰ ਉਹ ਚ ਆਕੜ ਵੀ ਹੈਗੀ ਆ।
ਉੱਥੇ ਬੰਦਾ ਕੀ ਕਰੂ?
ਉਹ ਕੀ ਕਰੂਗਾ ਉੱਥੇ? ਉਹ ਸਵੇਰ ਨੂੰ ਉਹ ਦੂਜੇ ਦਿਨ ਉਹੀ ਬੰਦਾ ਕਹੇ ਮੇਰਾ ਕੰਮ ਖੜ ਜਾਣਾ ਕਿ ਵੀ ਤੁਸੀਂ ਆ ਕੇ ਪਸ਼ੂ ਚੋਵੋ, ਠੀਕ ਹੈ। ਉਹ ਤਾਂ ਬਾਹਰ ਧਰਨਾ ਲਾ ਕੇ ਬਹਿ ਗਏ, ਫਿਰ ਪ੍ਰੋਬਲਮ ਤਾਂ ਹੈਗੀ ਆ ਭਾਜੀ, ਹਨਾ?
ਠੀਕ ਹੈ, ਠੀਕ ਹੈ ਜੀ। ਇਹ ਸਮੱਸਿਆਵਾਂ ਜਿਹੜੀਆਂ ਪੈਦਾ ਕੀਤੀਆਂ ਗਈਆਂ ਨੇ, ਪਰ ਇਹਦਾ ਠੋਸ ਹੱਲ ਹੋਣਾ ਚਾਹੀਦਾ ਹੈ। ਤੇ ਜਲੰਧਰ ਦੇ ਕੁੱਕੜ ਪਿੰਡ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪ੍ਰਵਾਸੀਆਂ ਵੱਲੋਂ ਕੀਤੇ ਗਏ ਅਜਿਹੇ ਕੰਮਾਂ ਨੂੰ ਲੈ ਕੇ ਜਾਂ ਇਹ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।